ਇਹਨਾਂ ਦੇ ਘਰ ਇੱਕ ਵਕਤ ਤੂਤੀ ਬੋਲਦੀ ਹੁੰਦੀ ਸੀ ਕਿ ਕਿੰਨੇ ਕਿੰਨੇ ਇਹਨਾਂ ਦੇ ਘਰ ਵਿੱਚ ਦਿਹਾੜੀਏ ਕੰਮ ਕਰਦੇ ਹੁੰਦੇ ਸੀ। ਬਲਦਾਂ ਦੇ ਜਿਹੜੇ ਆਪਾਂ ਹਲ ਕਹਿੰਦੇ ਆ, ਹਲ ਚੱਲਦੇ ਹੁੰਦੇ ਸੀ ਤੇ ਚੰਗੇ ਖਾਨਦਾਨ ਚੋਂ ਇਹ। ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਪੰਜ ਭਰਾ ਤੇ ਦੋ ਭੈਣਾਂ ਹੁੰਦੀਆਂ ਸੀ ਤੁਹਾਡੇ, ਹਨਾ ਜੀ? ਪੰਜ ਭਰਾ ਸੀ ਤੁਸੀਂ?
ਹਾਂਜੀ, ਪੰਜ ਭਰਾ।
ਪੰਜ ਭਰਾ, ਭੈਣਾਂ ਤੁਹਾਡੇ?
ਦੋ।
ਦੋ ਭੈਣਾਂ ਸੀ।
ਇੱਕ ਵੱਡੀ ਮੈਥੋਂ, ਇੱਕ ਛੋਟੀ।
ਹੂੰ ਇੱਥੇ ਆਏ ਨੂੰ ਤੁਹਾਨੂੰ ਕਿੰਨਾ ਟਾਈਮ ਹੋ ਗਿਆ?
ਇੱਥੇ ਆਏ ਨੂੰ ਸਾਨੂੰ ਜੀ ਹੋ ਗਏ ਪੰਦਰਾਂ ਸੋਲਾਂ ਸਾਲ।
ਪੰਦਰਾਂ ਸੋਲਾਂ ਸਾਲ ਹੋ ਗਏ।
ਹਾਂਜੀ।
ਹੂੰ
ਤੇਰਾਂ ਸਾਲ ਅਸੀਂ ਲਾਏ ਦਸ਼ਮੇਸ਼ ਫੈਕਟਰੀ 'ਚ ਚੌਕੀਦਾਰਾ ਕੀਤਾ, ਸਾਲ ਕੀਤਾ ਬੱਬੂ ਦੇ ਸੂਏ ਤੇ, ਉਹਨੇ ਤਨਖਾਹ ਘੱਟ ਦਿੱਤੀ।
ਹੂੰ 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 ਐਂ ਦੱਸੋ, ਪਹਿਲਾਂ ਆਪਾਂ ਗੱਲ ਕਰੀਏ ਅਹ, ਪਰਿਵਾਰ ਦੇ ਵਿੱਚ ਕੌਣ ਕੌਣ ਸੀ ਜਿੱਥੋਂ ਤੁਸੀਂ ਆਏ ਹੋ?
ਅਸੀਂ ਪਰਿਵਾਰ ਦੇ ਵਿੱਚ ਜੀ ਸਾਰੇ ਸੀਗੇ, ਸਾਰੇ ਅੱਡੋ ਅੱਡ ਹੋ ਗਏ, ਭਰਾ ਵੀ ਅੱਡ ਹੋ ਗਏ ਸਾਰੇ।
ਹੂੰ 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 ਹੂੰ
ਮੈਂ ਚੱਕ ਕੇ ਸਮਾਨ ਫਿਰ ਇੱਥੇ ਆ ਗਿਆ। ਘਰ ਮੇਰਾ ਨਾਂ ਨਹੀਂ ਸੀ ਮੇਰੇ, ਉਹ ਵੇਚਦੇ ਹੇਰਾ ਫੇਰੀ ਨਾਲ, ਤੇ ਫਿਰ ਮੈਂ ਵੇਚਤਾ, ਉਹ ਸਸਤਾ ਦੇਦਾ ਸੀ।
ਹੂੰ ਹੂੰ ਕਿਸੇ ਵਕਤ ਕਹਿੰਦੇ ਤੁਹਾਡੀ ਤੂਤੀ ਬੋਲਦੀ ਸੀ ਪਿੰਡ ਦੇ ਵਿੱਚ, ਤੂਤੀ
ਨਾ ਜੀ, ਘੁੰਮਦੇ ਸੀ ਇੱਥੇ, ਜਾਨਵਰ ਦੇ ਉੱਤੇ ਲੰਘਦਾ ਸੀ।
ਹੁੰਦੇ ਸੀ। ਹੂੰ ਤੁਸੀਂ ਬਰਾੜਾਂ ਦੇ ਸੰਧੂ ਹੋ?
ਕਹਿੰਦੇ ਬਰਾੜ ਹੈ ਜੀ, ਬਰਾੜ।
ਬਰਾੜ। ਹੂੰ
ਦਾਦੇ ਵੇਲੇ ਤੋਂ ਡਾਕੂ ਘਰੇ ਆਉਂਦੇ ਸੀ ਪੁਰਾਣੀ ਹਵੇਲੀ, ਹਾਂ, ਡਾਕੂ ਘਰੇ ਆਉਂਦੇ ਸੀ ਸਾਰੇ, ਪੁਲਿਸ ਵਾਲੇ ਘਰੇ ਆਉਂਦੇ, ਰੋਟੀ ਖਾਂਦੇ ਸੀ ਸਾਰੇ ਮੇਰੇ ਬਾਬੇ ਕੋਲੇ।
ਤੁਹਾਡੇ? ਹੂੰ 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 ਹੂੰ
ਮੇਰੇ ਬਾਬੇ ਦਾ ਨਾਮ ਬਹੁਤ ਮਸ਼ਹੂਰ ਹੈ, ਸਾਰੇ ਮੈਂਬਰ ਨੇਮੇ ਵਾਲੇ ਵਾਲਾ ਬਹੁਤ ਮਸ਼ਹੂਰ, ਬਹੁਤ ਬੰਦਾ ਚੰਗਾ।
ਹੂੰ ਹੂੰ ਤੁਹਾਡੇ ਕੋਲ ਪੈਲੀ ਵਾਹਵਾ ਸੀ ਕਹਿੰਦੇ?
ਹਾਂਜੀ, ਤੀਹ ਕਿੱਲੇ ਜ਼ਮੀਨ ਦੇ ਮੋਢੇ 'ਚ, ਮੋਗੇ ਦੇ ਮੂਹਰੇ ਤੀਹ ਕਿੱਲੇ, ਤੀਹ ਕਿੱਲੇ, ਪੰਦਰਾਂ ਮੇਰੇ ਚਾਚੇ ਕੋਲੇ, ਪੰਦਰਾਂ ਸਾਡੇ ਕੋਲੇ ਸੀ।
ਵੀਹ ਕਿੱਲੇ ਤੇ ਤੀਹ ਕਿੱਲੇ? ਤੀਹ ਕਿੱਲੇ, ਪੰਦਰਾਂ ਕਿੱਲੇ ਤੁਹਾਡੇ ਕੋਲ ਆਉਂਦੀ ਸੀ।
ਫੂਸ ਹੀ ਬਣ ਗਏ ਬਸ, ਘਰ ਵੀ ਫੂਸ ਬਣ ਗਏ।
ਹੂੰ ਹੂੰ ਹੂੰ
ਪਤਾ ਨਹੀਂ ਕੀ ਹੋ ਗਿਆ, ਪਤਾ ਨਹੀਂ ਕੀ ਹੋਇਆ ਕੀ ਆ। ਹੁਣ
ਤੁਹਾਡੀ ਤੁਹਾਡੀ ਸ਼ਾਦੀ ਨੂੰ ਕਿੰਨਾ ਟਾਈਮ ਹੋ ਗਿਆ ਹੋਈ ਨੂੰ?
ਸ਼ਾਦੀ ਨੂੰ ਮੈਨੂੰ ਹੋ ਗਏ ਚੌਵੀ ਪੱਚੀ ਸਾਲ।
ਚੌਵੀ ਪੱਚੀ ਸਾਲ।
ਹਾਂਜੀ,
ਕੋਈ ਬੱਚਾ ਨਹੀਂ ਹੋਇਆ ਤੁਹਾਡੇ?
ਬੱਚੇ ਤਿੰਨ ਹੋਏ ਜੀ, ਇੱਕ ਗੁੱਡੀ, ਦੋ ਕਾਕੇ।
ਹੂੰ ਹੂੰ
ਮੌਤ ਹੋ ਗਈ ਨਾਲ ਦੀ ਨਾਲ ਹੀ।
ਹੂੰ
ਪਹਿਲਾਂ ਭਰਾਵਾਂ ਦੀ ਮੌਤ ਹੋ ਗਈ, ਇੱਕ ਦੀ ਮੌਤ ਹੋ ਗਈ, ਫਿਰ ਬਿਮਾਰ ਹੋ ਗਿਆ, ਦੂਜੇ ਦੀ ਹੋ ਗਈ, ਫਿਰ ਤੀਜੇ ਦੀ ਹੋ ਗਈ, ਫਿਰ ਚੌਥੇ ਦੀ ਹੋ ਗਈ।
ਹੂੰ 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 ਹੂੰ
ਇੱਕ ਬਚਿਆ, ਉਹ ਬੈਂਕ 'ਚ ਲੱਗਾ ਥਾਣੇਦਾਰੀ ਛੱਡ ਕੇ, ਰਿਟਾਇਰਮੈਂਟ ਦੇ ਕੇ।
ਹੂੰ ਜੀ। ਹੁਣ ਤੁਸੀਂ ਅਹ, ਕਿੰਨੇ ਚਿਰ ਤੋਂ ਨਹਾਉਂਦੇ ਧੋਂਦੇ ਆ? ਵੇਖੋ, ਦਿਖਾਓ ਕੈਮਰਾ ਮੈਨੂੰ, ਕਿੰਨਾ ਕਿੰਨਾ ਇਹ ਗੰਦ ਪਿਆ ਆ। ਕੀ ਆ ਆ ਲੈਂਟਰਿੰਗ ਲੱਗੀ ਆ ਤੇ ਦਾਲ ਡੁੱਲੀ ਆ?
ਉਹ ਨਹੀਂ, ਨਹੀਂ, ਇਹ ਦਾਲ ਦੁੱਲ ਹੈ ਉਹ ਇਉਂ ਜੀ, ਇਉਂ ਨਾ ਵੀ ਹੱਥ ਤਾਂ ਕੰਮ ਨਹੀਂ ਕਰਦੇ ਤੇ ਹੁਣ ਧੋਵੇ ਕਿਹੜਾ ਇਹਨਾਂ ਨੂੰ।
ਦਾਲ ਡੁੱਲੀ ਆ। ਹੂੰ ਹੂੰ ਹੁਣ ਇਹ ਮੁਸ਼ਕ ਮਾਰੀ ਜਾਂਦਾ। ਵੇਖੋ, ਤੁਸੀਂ ਚੰਗੇ ਚੰਗੇ ਪਲੰਘਾਂ ਤੇ ਪੈਂਦੇ ਹੁੰਦੇ ਸੀ, ਚੰਗੇ ਬੈੱਡਾਂ ਤੇ ਪੈਣਾ, ਚੰਗੇ ਚੰਗੇ ਕੱਪੜੇ ਪਾਏ ਹੁੰਦੇ ਸੀ ਤੁਹਾਡੇ, ਐ ਵਧੀਆ ਬਣ ਕੇ ਰਹਿੰਦੇ ਹੁੰਦੇ ਸੀ।
ਹਾਂ ਹਾਂ ਹਾਂ
ਤੇ ਅੱਜ ਜੇ ਉਹਨਾਂ ਹਾਲਾਤਾਂ ਦੀ ਗੱਲ ਕਰੀਏ, ਇਹੋ ਜਿਹਾ ਕੱਪੜਾ ਤਾਂ ਤੁਹਾਡੇ ਸੀਰੀ ਵੀ ਨਹੀਂ ਪੈਂਦੇ ਸੀ ਜਿਹੜੇ ਤੁਸੀਂ ਪਈ ਜਾਂਦੇ ਅੱਜ।
ਹਾਂਜੀ ਹਾਂ, ਐਵੇਂ ਹੀ ਹੈ, ਐਵੇਂ ਹੀ ਹੈ ਜੀ।
ਹੂੰ ਕਿੰਨੇ ਕਿੰਨੇ ਸੀਰੀ ਕੰਮ ਕਰਦੇ ਸੀ ਤੁਹਾਡੇ ਘਰੇ?
ਸਾਡੇ ਘਰੇ ਸੀਰੀ ਤਾਂ ਇੱਕ ਹੀ ਹੁੰਦਾ ਸੀ, ਮੈਂ ਨਾਲ ਹੁੰਦੇ, ਮੇਰਾ ਭਰਾ ਹੁੰਦਾ ਸੀ, ਤਿੰਨ ਬੰਦੇ ਕੰਮ ਕਰਦੇ ਸੀ, ਨਾਲ ਦਿਹਾੜੀਏ ਹੁੰਦੇ ਸੀ ਸੱਤ ਅੱਠ, ਛੇ ਸੱਤ, ਸੱਤ ਅੱਠ ਚੋਣੀਆਂ, ਵੀ ਇ- ਇੱਕ ਨੂੰ ਕਹਿਣਾ ਚਾਰ ਜਾ ਵੜਨੀਆਂ।
ਹੂੰ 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 ਹੂੰ। ਹੂੰ
ਪੱਠੇ ਦੱਥੇ ਆਮ ਹੁੰਦੇ ਸੀ, ਪੱਠੇ ਦੱਥੇ ਵੀ ਦੇ ਦਿੰਦੇ ਸੀ, ਹਰਾ ਦੇਤਾ।
ਹੂੰ ਹੂੰ
ਕਿਸੇ ਜਵਾਕ ਰੋਂਦਾ ਉਹਨੂੰ ਨਰਮਾ ਦੇਤਾ।
ਹੂੰ
ਆਮ ਸੀ ਕੰਮ ਜਮਾ ਆਮ ਸੀਗਾ।
ਜਿਹੜੇ ਬ- ਇਹ ਬਲਦਾਂ ਵਾਲੇ ਹਲ ਆ, ਜਦੋਂ ਬਲਦਾਂ ਨਾਲ ਹੁਣ ਤਾਂ ਟਰੈਕਟਰ ਚੱਲ ਪਿਆ, ਉਦੋਂ ਬਲਦਾਂ ਵਾਲੇ ਹਲ ਚੱਲਦੇ ਸੀ। ਜਿਹਦੇ ਕਹਿੰਦੇ ਬਲਦਾਂ ਦੇ ਹਲ ਚੱਲਦੇ ਸੀ, ਉਹ ਪਿੰਡ ਦੇ ਵਿੱਚੋਂ ਬਹੁਤ ਤਕੜਾ ਜ਼ਿਮੀਂਦਾਰ ਹੁੰਦਾ ਸੀ। ਤੁਹਾਡੇ ਅ, ਤੁਹਾਡੇ ਕਿੰਨੇ ਹਲ ਚੱਲਦੇ ਸੀ ਉਦੋਂ?
ਦੋ ਚੱਲਦੇ ਸੀ, ਢਾਈ ਕਿੱਲੇ ਵਾਹਣ ਦੇ ਤੜਕੇ ਨੂੰ, ਸੂਰਜ ਨਿਕਲਦੇ ਨੂੰ ਢਾਈ ਕਿੱਲੇ ਵਾਹ ਕੇ ਸੁਹਾਗਾ ਮਾਰ ਦਿੰਦੇ ਸੀ।
ਹੂੰ ਹੂੰ
ਇੰਨੀ ਕਮਾਈ ਕੀਤੀ।
ਹੂੰ
ਦਿਨ ਚੜ੍ਹਦੇ ਨੂੰ ਲੋਕ ਸੁੱਤੇ ਪਏ ਹੁੰਦੇ ਸੀ, ਅਸੀਂ ਪੈਲੀ ਵਾਹੀ ਜਾਂਦੇ ਸੀ।
ਦਿਨ ਚੜ੍ਹ ਹੂੰ ਕਦੇ ਕਦੇ ਸੋਚਿਆ ਸੀ ਮਨ ਦੇ ਵਿੱਚ ਵੀ ਤੁਹਾਡੇ ਤੇ ਆਹ ਸਮਾਂ, ਆਹ ਹਾਲਾਤ ਤੁਹਾਡੇ ਬਣ ਜਾਣਗੇ?
ਇਸ ਗੱਲ ਦਾ ਪਤਾ ਨਹੀਂ ਸੀ ਸਾਨੂੰ।
ਹੂੰ ਹੂੰ
ਪਤਾ ਤਾਂ ਫੇਰ ਲੱਗ ਗਿਆ ਸੀਗਾ ਜਦੋਂ ਇਹ ਵਿਆਹ ਵੂ ਕਰਾ ਲਏ ਇਹਨਾਂ ਨੇ ਦੂਜੇ ਮੁੰਡੇ ਨੇ, ਪਤਾ ਤਾਂ ਫੇਰ ਲੱਗ ਗਿਆ ਵੀ ਭਾਈ ਹਾਲਾਤ ਖਰਾਬ ਹੋਣਗੇ।
ਹੂੰ ਹੂੰ
ਪਰ ਸੋਚੀ ਕੋਈ ਨਹੀਂ, ਕੰਮ 'ਚ ਵੜੇ ਰਹੇ, ਕੰਮ 'ਚ ਵੜੇ ਰਹੇ, ਕੰਮ 'ਚ ਵੜੇ ਰਹੇ।
ਹੂੰ ਹੂੰ
ਜੇ ਬਾਹਰ ਨਿਕਲ ਜਾਂਦੇ ਕਿਤੇ ਸੌਖੇ ਹੋ ਜਾਂਦੇ, ਆਹ ਹਾਲਤ 'ਚ ਨਾ ਆਉਂਦੇ।
ਹੂੰ ਫਿਰ ਹੁਣ ਤੁਹਾਡੇ ਹਾਲਾਤ ਤਾਂ ਬਹੁਤ ਜ਼ਿਆਦਾ ਮਾੜੇ ਆ, ਤੇ ਫਿਰ ਰੋਟੀ ਪਾਣੀ ਦਾ ਕਿਵੇਂ ਕਰਦੇ ਹੋ? ਰੋਟੀ ਪਾਣੀ ਕਿੱਥੋਂ ਲੈ ਕੇ ਆਉਂਦੇ ਹੋ?
ਰੋਟੀ ਪਾਣੀ ਦਾ ਸਾਨੂੰ ਕੋਈ ਘਾਟਾ ਨਹੀਂ ਜੈਤੋ ਮੰਡੀ 'ਚ, ਨਾ ਰੋਟੀ ਦਾ ਘਾਟਾ ਹੈ, ਨਾ ਕੋਈ ਖੰਡ ਦਾ ਘਾਟਾ, ਨਾ ਚਾਹ ਦਾ ਘਾਟਾ।
ਹੂੰ ਹੂੰ
ਦੇ ਦਿੰਦੇ ਆ, ਪਰ ਦਿੰਦੇ ਸਮੇਂ ਤੋਂ ਮੁੱਕੇ ਤੋਂ ਹੈ, ਜੋ ਪੰਪਾਂ ਦੇ ਮੁੱਕੀ ਹੁੰਦੀ ਹੈ ਸ਼ੀਸ਼ੀ ਲੈਣਾ।
ਹੂੰ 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 ਹੁਣ ਲੀੜੇ ਇੰਨੇ ਗੰਦੇ, ਧੋਤੇ ਨਹੀਂ ਜਾਂਦੇ ਜਾਂ ਸਰੀਰ ਨਹੀਂ ਕੰਮ ਕਰਦਾ?
ਇਹ ਧੋਤੇ ਸੀ, ਅੱਜ ਲਿਬੜ ਗਏ, ਅੰਗ ਹੀ ਨਹੀਂ ਕੰਮ ਕਰਦੇ।
ਅੱਜ ਨਿਬੜ ਗਏ ਅੰਗ ਕੰਮ।
ਧੋਤੇ ਪਏ ਹੋਵੇ, ਧੋਤੇ ਆ- ਆਵੇ ਧੋਤੇ ਪਏ।
ਹੂੰ
ਸੂਟ ਸ਼ਾਟ ਤਾਂ ਧੋ ਲੈਣਾ ਮੈਂ।
ਹੂੰ ਇਹ ਵੀ ਪਾਟੇ ਪਏ ਆ, ਆਹ ਰਜਾਈ ਨਹੀਂ ਗੰਦੀ ਐ, ਮੁਸ਼ਕ ਮਾਰਦਾ ਰਜਾਈ ਚੋਂ।
ਇਹ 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 ਕੁੱਤੇ ਨੇ ਪਾੜਤੇ, ਇਹ ਕੁੱਤੇ ਨੇ ਪਾੜਤੇ।
ਹੂੰ ਇਹ ਕੁੱਤੇ ਜਿਹੜੇ ਜਾਨਵਰ ਆ, ਅਵਾਰਾ ਜਾਨਵਰ ਆ, ਜਿਵੇਂ ਕੁੱਤੇ ਰਹਿੰਦੇ, ਨਿੱਕੇ ਨਿੱਕੇ ਕਤੂਰੇ ਰਹਿੰਦੇ ਆ, ਉਹ ਵੀ ਤੁਹਾਡੇ ਨਾਲ ਇੱਥੇ ਹੀ ਪੈ ਜਾਂਦੇ ਵਿਚਾਰੇ।
ਨਹੀਂ ਨਹੀਂ ਨਹੀਂ, ਉਹ ਲੀੜਿਆਂ ਤੇ ਪੈ ਜਾਂਦੇ ਆ, ਉਹ ਇੱਥੇ ਅੰਦਰ ਵੜ ਜਾਂਦੇ ਪਾਲੇ ਤੋਂ ਡਰਦੇ, ਉਹ ਮੇਰੇ ਸਾਹ ਚੌੜ ਕਰਦੇ ਲੀੜੇ ਪਾੜ ਦਿੰਦੇ ਆ।
ਹੂੰ ਹੁਣ ਮੱਖੀਆਂ ਵੇਖ ਕਿਵੇਂ ਭੜਕਾਟ ਕਰੀ ਜਾਂਦੀਆਂ ਆ। ਗੰਦੀ ਵੇਖਿਓ, ਦਿਖਾਇਓ ਕੈਮਰਾਮੈਨ ਕਹਿੰਦਾ ਆ ਕਿੰਨੀ ਗੰਦੀ ਰਜਾਈ ਆ, ਗਦੈਲਾ ਹੋਇਆ ਪਿਆ ਤੁਹਾਡਾ ਗੰਦਾ ਕਿੰਨਾ, ਮੱਖੀਆਂ ਭਣ ਭਣਕਾਟ ਮਾਰਦਾ।
ਬਹੁਤ ਬਹੁਤ ਹੈ ਹੀ ਮੱਖੀ ਜ਼ਿਆਦਾ ਇੱਥੇ, ਮੱਛਰ ਤੇ ਮੱਖੀ ਬਾਹਲੀ ਹੈ।
ਹੂੰ ਹੂੰ
ਇਹ ਸੁੰਨੀ ਕਰਕੇ ਨਾ ਦੁ- ਦੁਕਾਨ ਮੱਛਰ ਤੇ ਮੱਖੀ, ਅਸੀਂ ਧੂੰਆਂ ਪਾਉਣੇ, ਹੁਣ ਧੂੰਆਂ ਪਾਵਾਂਗੇ।
ਹੂੰ ਹੂੰ ਧੂਆ ਪਾਉਂਗੇ?
ਹਾਂ।
ਉਹ ਤੁਹਾਡੇ ਘਰੋਂ ਆ?
ਹਾਂ ਜੀ, ਮੇਰੇ ਘਰੋਂ।
ਕਿਵੇਂ ਅਹ, ਠੀਕ ਹੈ? ਦਿਮਾਗੀ ਅਪਸੈਟ ਤਾਂ ਨਹੀਂ ਕਿਤੇ?
ਨਹੀਂ ਜੀ, ਹੁਣ ਇਹ ਇਹਦੇ ਤੇ ਕੋਈ ਚੱਕਰ ਹੀ ਪਾਤਾ, ਇਹ ਆਊਟਸਾਈਡ ਹੋਈ ਬੈ- ਬੈਠੀ ਹੈ।
ਹੂੰ ਇਹ ਕਿਹ ਕਿਹੋ ਜਿਹਾ ਚੱਕਰ ਪੈ ਗਿਆ?
ਬਸ ਪਰਮਾਤਮਾ ਹੀ ਜਾਣੇ।
ਹੂੰ
ਜਿਹੜਾ ਚੱਕਰ ਸਾਡੇ ਘਰ ਚੱਲਿਆ ਉਹੀ ਆਇਆ।
ਹੁਣ ਤੁਹਾਡਾ ਜਿਹੜਾ ਪਿੱਛੇ ਪਰਿਵਾਰ ਦੇ ਵਿੱਚ ਸਭ ਕੁਝ ਸੀ, ਜ਼ਮੀਨ ਸੀ, ਅਹ ਤੁਹਾਡੀ ਜਿੰਨੀ ਜਾਇਦਾਦ ਸੀ, ਥਾਂ ਥੂ ਸੀ, ਉਹ ਸਭ ਕੁਝ ਵਿਕ ਗਿਆ, ਹੁਣ ਕੁਝ ਨਹੀਂ ਰਿਹਾ ਤੁਹਾਡੇ ਕੋਲੇ?
ਲਿਓੜ ਵੀ ਨਹੀਂ ਰਿਹਾ ਕੰਧ ਦਾ, ਜ਼ਮੀਨਾਂ ਤਾਂ ਕੀ ਰਹਿਣੀਆਂ, ਲਿਓੜ ਇੱਥੇ ਵੀ ਨਹੀਂ ਰਹੀ।
ਹੂੰ ਹੂੰ ਹੂੰ
ਇੱਡਾ ਨੌੜਾ ਸੀ, ਤਿੰਨ ਗੇਟ ਸੀ, ਘਰੇ ਬੱਕਰੀਆਂ, ਘਰੇ ਗਾਈਆਂ, ਘਰੇ ਰੂੜੀ, ਘਰੇ ਛਟੀਆਂ, ਘਰੇ ਪਸ਼ੂ, ਖੁੱਲੇ ਘਰੇ ਕੁੱਕੜ ਸੱਤਰ ਕੁੱਕੜ ਫਿਰਦੇ ਹੁੰਦੇ।
ਹੂੰ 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 ਪਰਮਾਤਮਾ ਨੇ ਕਦੇ ਗੁੱਸਾ ਗਿੱਲਾ ਨਹੀਂ ਕਰਿਆ ਵੀ ਪਰਮਾਤਮਾ, ਇੱਕ ਮੈਂ ਚੰਗੇ ਖਾਨਦਾਨ ਚੋਂ ਵਧੀਆ ਜੱਟ ਜ਼ਿਮੀਂਦਾਰ ਪਰਿਵਾਰ ਦੇ ਵਿੱਚੋਂ ਸੀ, ਜਿਨ੍ਹਾਂ ਦੇ ਇੱਕ ਵਕਤ ਤੂਤੀ ਬੋਲਦੀ ਸੀ, ਵੀ ਅੱਜ ਮੇਰੇ ਤੇ ਆਹ ਹਾਲਾਤ ਕੀ ਮਾੜੇ ਆ ਗਏ, ਮੈਂ ਕਿਸੇ ਦਾ ਕੀ ਮਾੜਾ ਕਰਤਾ? ਕਦੇ ਪਰਮਾਤਮਾ ਨੇ ਗੁੱਸਾ ਵਿਖਾਇਆ ਪਰਮਾਤਮਾ ਨੂੰ?
ਪਰਮਾਤਮਾ ਪਰਮਾਤਮਾ ਨੇ ਤਾਂ ਜੀ ਹੁਣ ਸਾਡੇ ਸਿਰ ਤੇ ਹੱਥ ਰੱਖਿਆ ਹੋਇਆ, ਜਿਸ ਕਰਕੇ ਸਾਨੂੰ ਸਮਾਨ ਬੈਠਿਆਂ ਨੂੰ ਮਿਲੀ ਜਾਂਦਾ।
ਹੂੰ ਹੂੰ
ਨਹੀਂ ਬੈਠਿਆਂ ਨੂੰ ਕੌਣ ਦਿੰਦਾ?
ਹੂੰ
ਸਾਨੂੰ ਬੈਠਿਆਂ ਸਮਾਨ ਮਿਲੀ ਜਾਂਦਾ, ਅਸੀਂ ਖਾਈ ਪੀਏ, ਸਾਡਾ ਪਿੰਡ ਜਾਣ ਨੂੰ ਜੀਅ ਨਹੀਂ ਕਰਦਾ।
ਹੂੰ ਹੂੰ
ਪਿੰਡ ਕੀ ਲੈ ਜਾਈਏ, ਇੱਥੇ ਸੌਖੇ ਆ।
ਤੁਹਾਨੂੰ ਜੇ ਤੁਹਾਡੇ ਕਿਸੇ ਸੰਸਥਾ ਨੂੰ ਨੰਬਰ ਦੇ ਦਈਏ ਤੁਹਾਡਾ, ਜਿਹੜੇ ਸੰਸਥਾ ਹੁੰਦੀਆਂ ਜਿਹੜੇ ਤੁਹਾਡੇ ਵਰਗੇ ਬਜ਼ੁਰਗ ਜੋੜੇ ਆ, ਉਹਨਾਂ ਨੂੰ ਜਾ ਕੇ ਲੈ ਜਾਂਦੇ ਆ, ਉਹਨਾਂ ਦਾ ਇਲਾਜ ਵੀ ਕਰਾਉਂਦੇ ਆ, ਰੋਟੀ ਪਾਣੀ ਦਿੰਦੇ ਆ, ਉਹਨਾਂ ਦੇ ਜਿਹੜੇ ਲੀੜੇ ਲੱਤੇ ਆ ਉਹ ਵੀ ਧੋ ਕੇ ਦਿੰਦੇ ਆ, ਜੇ ਆਪਾਂ ਉਹਨਾਂ ਨਾਲ ਸੰਪਰਕ ਕਰਾ ਦਈਏ ਤੁਹਾਡਾ ਤੇ ਤੁਸੀਂ ਜਾ ਵੜੋਗੇ?
ਮੈਂ ਤੁਹਾਨੂੰ ਦੱਸਦਾ, ਤੁਸੀਂ ਚੱਕਰ ਇਸ 'ਚ ਵੜਦੇ ਆ, ਤੁਸੀਂ ਜੇ ਸਾਨੂੰ ਲੈ ਕੇ ਜਾਓ ਨਾ ਕਿਤੇ ਦੋ ਤਿੰਨ ਵਾਰੀ, ਤੇਲ ਵੀ ਮੈਂ ਪਾ ਦੂੰ ਕਾਰ 'ਚ, ਤੇ ਅਸੀਂ ਟੱਲੀ ਬਣ ਜਾਈਏ, ਅਸੀਂ ਪੁੱਠੀਆਂ ਛਾਲਾਂ ਲਾਈਏ।
ਹੂੰ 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 ਇਹ ਕਿੱਥੇ ਰਹਿ ਗਏ ਤੈਨੂੰ?
ਮਤਲਬ ਜਿੱਥੇ ਅਸੀਂ ਲੈ ਕੇ ਜਾਵਾਂਗੇ, ਇੱਥੇ ਭਗਤੀ ਭਗਤੀ ਦੇ ਪਹਿਲੇ ਪਾਸੇ ਗੁਰਦੁਆਰੇ ਗੁਰਦੁਆਰੇ ਅਸੀਂ ਠੀਕ ਹੋ ਜਾਵਾਂਗੇ।
ਕੀ? ਹੂੰ ਗੁਰਦੁਆਰੇ ਜਾਣਾ ਚਾਹੁੰਦੇ ਤੁਸੀਂ?
ਹਾਂ, ਪੂਰਾ ਗੁਰਦੁਆਰੇ ਦਾ ਅਸੀਂ
ਨਹੀਂ, ਗੁਰੂ ਘਰ ਤਾਂ ਇੱਥੇ ਗੰਗਸਰ ਗੁਰਦੁਆਰਾ ਵੀ ਆਪਣੇ, ਉੱਥੇ ਵੀ ਲੋਕ ਠੀਕ ਹੁੰਦੇ ਆ।
ਉੱਥੇ ਇਹ ਕੰਮ ਨਹੀਂ ਨਾ ਹੁੰਦਾ ਜਿੱਥੇ ਸਾਡਾ ਹੋਣਾ।
ਹੂੰ
ਜਾਂ ਤਾਂ ਨੌ ਬਹਾਦਰ ਹੋਊਗਾ, ਨੌ ਬਹਾਦਰ ਮੁਸਲਮਾਨ ਮੌਲਵੀ, ਤੇ ਜ- ਜਾਂ ਇਹ ਗੁਰਦੁਆਰੇ ਵਾਲਾ ਕਰੂਗੀ।
ਹੂੰ ਨਹੀਂ ਤੁਹਾਡਾ ਤੁਹਾਨੂੰ ਨਹੀਂ, ਤੁਹਾਡਾ ਕਹਿਣ ਦਾ ਮਤਲਬ ਇਹ ਹੈ ਕਿ ਤੁਹਾਨੂੰ ਕਿਸੇ ਨੇ ਕਰਿਆ ਕਰਾਇਆ ਕੁਛ, ਕਰਿਆ ਕਰਾਇਆ, ਭੂਤ ਚੁੰਬੜੇ ਹੋਏ ਆ।
ਹਾਂ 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 ਹਾਂ, ਪੂਰਾ ਪੂਰਾ। ਭੂਤ ਕੀ ਚਿੰਬੜੇ, ਤਿੰਨ ਦਿਨ ਬਾਹਰ ਹੀ ਫਿਰਦੀ ਰਹੀ ਟਿੱਬੀ ਸਾਹਿਬ ਕਰਨੀ।
ਨਹੀਂ ਨਹੀਂ, ਜਿਹੜੇ ਦੱਸੋ ਇੱਕ ਤੁਸੀਂ ਇਹ ਦੱਸੋ ਵੀ ਜਿਹੜੇ ਭੂਤ ਹੈ ਉਹ ਇਹਨਾਂ ਗਰੀਬਾਂ ਨੂੰ, ਲੋਕਾਂ ਨੂੰ ਕਿਉਂ ਚੁੰਬੜਦੇ ਆ? ਕਿਸੇ ਵੱਡੇ ਨੂੰ ਚੁੰਬੜ ਜਾਣ, ਮੋਦੀ ਨੂੰ ਚੁੰਬੜ ਜਾਣ, ਕਿਸੇ ਹੋਰ ਵੱਡੇ ਜਿਹੇ ਲੀਡਰ ਆ ਉਹਨਾਂ ਨੂੰ ਚੁੰਬੜ ਜਾਣ ਭੂਤ, ਉੱਥੋਂ ਕੁਝ ਲੈ ਵੀ ਡਿੱਗਣਗੇ। ਤੇ ਇਹਨਾਂ ਗਰੀਬਾਂ ਕੋਲੇ ਭੂਤਾਂ ਨੂੰ ਕੀ ਮਿਲਦਾ?
ਪੱਤਰਕਾਰ, ਉਹ ਪੱਤਰ ਪੱਤਰਕਾਰ ਪੱਤਰਕਾਰ, ਉਹ ਲੋਕ, ਉਹ ਪੱਤਰਕਾਰ, ਇਹ ਤਾਂ ਵ- ਇਹ ਤੁਸੀਂ ਤਾਂ ਬੜੇ ਆ ਆਪਦੇ ਕੰਮ 'ਚ, ਅਸੀਂ ਬੜੇ ਆਪਦੇ ਕੰਮ 'ਚ, ਸਾਨੂੰ ਪਤਾ ਹੈ, ਸਾਨੂੰ ਪਤਾ ਜਿਹੜੀ ਸਾਡੇ ਨਾਲ ਹੁੰਦੀ ਹੈ।
ਆਮ ਤੌਰ ਤੇ ਵੇਖੋ ਜਿੰਨੇ ਗਰੀਬ ਲੋਕ ਆ ਉਹਨਾਂ ਦੇ ਘਰਾਂ 'ਚੋਂ ਭੂਤ ਨਹੀਂ ਨਿਕਲਦੇ, ਉਹ ਚੇਲੇ ਚਪਟੇ ਨੂੰ ਖਵਾਈ ਜਾਂਦੇ ਰਹਿੰਦੇ ਆ। ਹੂੰ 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 ਇਹ ਕਿਤੇ ਇਹ ਤਾਂ ਨਹੀਂ ਲੱਗਦਾ ਵੀ ਸਾਰਾ ਕੁਝ ਜਿਹੜਾ ਤੁਹਾਡੇ ਕੋਲ ਸੀਗਾ ਤੁਸੀਂ ਚੇਲਿਆਂ ਨੂੰ ਖਵਾਤਾ ਹੁਣ ਤੱਕ ਲੁਟਾਤਾ?
ਨਹੀਂ ਨਹੀਂ ਨਹੀਂ,
ਆਮ ਤੌਰ ਤੇ ਲੋਕ ਕਹਿੰਦੇ ਆ ਚੇਲਿਆਂ ਨੂੰ ਖਵਾ ਦਿੰਦੇ ਆ, ਮੇਰੇ 'ਚ ਭੂਤ ਚੁੰਬੜ ਗਿਆ, ਮੇਰੇ ਘਰ ਵਾਲੀ 'ਚ ਚੁੰਬੜ ਗਿਆ, ਮੇਰੇ ਬੱਚਾ ਨਹੀਂ ਹੁੰਦਾ।
ਮੈਂ ਤਿੰਨਾਂ ਤਿੰਨਾਂ ਥਾਵਾਂ ਤੋਂ ਪੈਸੇ ਮੜਾਏ, ਮੈਂ ਮੜਾਏ ਪੈਸੇ।
ਹੂੰ ਆਪਾਂ ਗੱਲ ਕਰਕੇ ਕਿਵੇਂ ਤੂੰ ਠੀਕ ਰਹਿੰਦੇ ਹੋ?
ਮੈਂ ਨਾ ਤੁਹਾਨੂੰ ਦੱਸਦੀ ਹਾਂ, ਇੱਕ ਮੇਰੀ ਗੱਲ ਸੁਣੋ ਧਿਆਨ ਨਾਲ।
ਹੂੰ
ਅੱਛਾ, ਰਾਤ ਮੈਂ ਘੰਟਾ ਦੋ ਘੰਟੇ ਪਾਠ ਕੀਤਾ।
ਪਾਠ ਕਰ ਲੈਂਦੇ ਹੋ? ਚਲੋ ਵਾਹਿਗੁਰੂ ਵਾਹਿਗੁਰੂ।
ਅੱਛਾ, ਮੈਂ ਪਹਿਲਾਂ ਤੋਂ ਕਰਦੀ ਕੋਈ ਬਚਪਨ 'ਚ, ਬਹੁਤ ਪੈਸਾ ਲਾਇਆ ਇਸਨੇ।
ਹੂੰ ਹੂੰ
ਇਹ ਹੁਣ ਇੱਥੇ ਨੂੰ ਇੱਕ ਬੁੜੀ ਜੀ ਉਹ ਤੰਗ ਕਰਦੀ ਆ ਤੁਹਾਨੂੰ।
ਹੂੰ ਨਹੀਂ, ਤੁਹਾਨੂੰ ਉਹ ਪ੍ਰੋਬਲਮ ਕੀ ਹੈ ਤੁਹਾਨੂੰ ਇੱਥੇ?
ਇੱਥੇ ਮੈਨੂੰ ਬੁਖਾਰ ਚੜ੍ਹ ਗਿਆ ਰਾਤ, ਇਹਨਾਂ ਨੂੰ ਮੈਂ ਆਖਿਆ ਚਾਹ ਚੂਹ ਮੈਨੂੰ ਬਣਾ ਕੇ ਦੇ।
ਹੂੰ
ਆਂਹਦਾ ਮੈਂ ਦੁੱਧ ਕਿੱਥੋਂ ਲਿਆਵਾਂ, ਦੁੱਧ ਤਾਂ ਹਰ ਵਕਤ ਹੀ ਰਹਿੰਦਾ ਇਹਨਾਂ ਕੋਲ।
ਹੂੰ
ਇਹਨਾਂ ਨੇ ਮੇਰੀ ਗੱਲ ਨਹੀਂ ਸੁਣੀ। ਰੋਟੀਆਂ ਪਈਆਂ, ਮੈਂ ਰੋਟੀਆਂ ਤੇ ਖਾਧੀਆਂ ਨਹੀਂ, ਪਹਿਲਾਂ ਤੋਂ ਨਹੀਂ ਖਾਧੀਆਂ, ਬਈਆਂ ਰੋਟੀਆਂ ਤੇ ਠੰਡੀ ਦਾਲ ਆ। ਪੁੱਛ ਲਓ ਬੈਠੇ ਪਾ ਢਾਬੇ ਵਾਲੇ।
ਨਹੀਂ, ਇੱਕ ਮੈਂ ਪਹਿਲਾਂ ਬਾਈ ਨੂੰ ਵੀ ਕਹਿ ਕੇ ਹਟਿਆ, ਜੇ ਤੁਹਾਨੂੰ ਕੋਈ ਲੈ ਜਾਏ ਤੁਸੀਂ ਜਾ ਵੜੋਗੇ? ਜੇ ਕੋਈ ਸੰਸਥਾ ਵਾਲਾ ਹੈ?
ਹਾਂ, ਇਹਨਾਂ ਤੋਂ ਬਿਨਾਂ ਮੈਂ ਜਾਂਦੀ ਨਹੀਂ ਬਾਹਰ ਪੇਕੇ ਦੇ ਘਰੇ।
ਅੱਛਾ, ਤੁਹਾਡਾ ਪ੍ਰੇਮ ਬਹੁਤ ਆ, ਇਹਨਾਂ ਤੋਂ ਬਿਨਾਂ ਨਹੀਂ ਜਾਣਾ।
ਹਾਂਜੀ ਹਾਂਜੀ, ਜਿਵੇਂ ਇਹ ਜਿਵੇਂ ਆਖੂਗਾ ਨਾ ਉਵੇਂ ਕਰਾਂਗੇ।
ਇਹ ਜਾਊਗਾ ਤਾਂ ਤੁਸੀਂ ਜਾਓਗੇ? ਹੂੰ ਉਵੇਂ ਜਾਓਗੇ। ਤੁਹਾਡੇ ਕਦੇ ਅਹ, ਜਿਹੜੇ ਤੁਹਾਡੇ ਭਤੀਜੇ, ਭਰਾ, ਭਰਜਾਈਆਂ ਤੁਹਾਨੂੰ ਆਖਿਆ ਨਹੀਂ ਵੀ ਤੁਸੀਂ ਆਹ ਹਾਲਾਤ 'ਚ ਰਹਿ ਰਹੇ ਹੋ, ਚੰਗੇ ਖਾਨਦਾਨ 'ਚ, ਤੁਸੀਂ ਚੱਲੋ ਸਾਡੇ ਨਾਲ?
ਆਖਿਆ ਬਹੁਤ ਆਖਿਆ, ਆਖਿਆ ਬਹੁਤ ਉਹਨਾਂ ਨੇ, ਮੁੜ ਜਾਂਦੇ ਆ, ਕੀ ਕਰਨ ਫਿਰ ਉਹ, ਬਸ ਸਾਡੀ ਸੁਣਦੇ ਤਾਂ ਇਹ ਨਹੀਂ।
ਹੂੰ ਹੂੰ ਜਾਂਦੇ ਨਹੀਂ ਤੁਸੀਂ?
ਇਹ ਨਹੀਂ ਜਾਂਦਾ ਨਾ, ਮੈਂ ਤਾਂ ਤਿਆਰ ਆ ਇਹਨਾਂ ਨਾਲ।
ਹੂੰ ਨਹੀਂ, ਜੇ ਉਹ ਕਹਿਣ ਕਿ ਭੂਆ ਤੂੰ ਚੱਲ, ਤੂੰ ਤਾਂ ਨਰਕ ਭਰੀ ਜ਼ਿੰਦਗੀ ਨਾ ਕੱਟ, ਇੱਥੇ ਮੱਛਰ ਕਿੰਨਾ, ਕੀ ਹਾਲਾਤ ਆ ਤੁਹਾਡੇ, ਨਹਾਉਣ ਧੋਣ ਦਾ ਕੋਈ ਪ੍ਰਬੰਧ ਹੈ ਨਹੀਂ ਇੱਥੇ।
ਇਹ ਉਹ ਆਂਹਦੀ ਤੂੰ ਇਹਨੂੰ ਕਹਿ। ਸਾਡਾ ਤਬਾਕ ਬਹੁਤ ਸੀ ਇੱਥੇ, ਤਬਾਕ ਪਾੜ ਗਿਆ ਸਾਡਾ ਇੱਥੇ, ਕਰੀ ਕਰਾਈ ਜਾਂਦੀਆਂ ਲੱਡੂ ਧਰੇ ਰਾਤ, ਇਹ ਨਹੀਂ ਪਤਾ ਕੀ ਨਹੀਂ ਤਾਂ ਫਿਰ ਮੈਨੂੰ ਤਾਪ ਕੀ ਚੜਿਆ।
ਹੂੰ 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 ਹੂੰ
ਇਹਨੂੰ ਮੈਂ ਆਖਿਆ ਮੈਨੂੰ ਉੱਠ ਕੇ ਨਾ ਤੇ ਚਾਹ ਨੱਪ ਘੁੱਟ ਦੇ, ਉੱਠਿਆ ਹੀ ਨਹੀਂ।
ਹੂੰ ਹੂੰ
ਚਾਹ ਪਾਣੀ ਘੁੱਟ, ਚਾਹ ਨਹੀਂ, ਮਾੜਾ ਟਕਾ ਹੋ ਜਾਂਦਾ।
ਹੂੰ
ਫਿਰ ਮੈਂ ਇੱਕਦਮ ਟੱਕੀ ਤੇ ਉਹਨਾਂ ਨੂੰ ਪੁੱਛ ਲਾ ਮੇਰੇ ਮਾਪਿਆਂ ਵੱਲ।
ਫਿਰ ਤੁਸੀਂ ਚਾਹ ਕਰਦੇ ਕਾਹਦੇ ਤੋਂ? ਤੁਹਾਡੇ ਕੋਲੇ ਕੋਈ ਸਿਲੰਡਰ ਨਹੀਂਗਾ, ਕੋਈ ਚੁੱਲ੍ਹਾ ਨਹੀਂਗਾ ਤੁਹਾਡੇ ਕੋਲੇ?
ਹੈ ਨਹੀਂ ਆ ਉਹ ਵੇਲਾ। ਇਹਨੂੰ ਆਖਿਆ ਸੀ ਮੈਂ ਸਿਲੰਡਰ ਲੈ ਲਾ, ਪੈਨਸ਼ਨ ਬੱਧੀ ਆ, ਪੈਨਸ਼ਨ ਮੇਰੀ ਵੀ ਆਉਂਦੀ ਤੇ ਇਹਦੀ ਵੀ ਨਹੀਂ, ਪਤਾ ਨਹੀਂ ਪੈਸੇ ਕਿੱਧਰ ਨੂੰ ਜਾਂਦੇ ਆ।
ਹੂੰ ਹੂੰ ਹੂੰ
ਫੇਰ ਮੈਂ ਆਖਿਆ ਇੱਥੋਂ ਉੱਠ ਖੜਾ, ਆਪਾਂ ਚਾਰ ਪੈਸੇ ਕਮਾ ਲਈਏ। ਮੈਂ ਤਾਂ ਬਹੁਤ ਲੁੱਝਦੀ ਹਾਂ, ਮੈਂ ਕੀ ਕਰਾਂ ਜਦੋਂ ਕੋਈ ਹੋਣ ਹੀ ਦਿੰਦਾ ਗਾ।
ਹੂੰ ਉਹ ਲੋਕ ਦੇ ਜਾਂਦੇ ਇੱਥੇ ਤੁਹਾਨੂੰ ਬੈਠੇ ਨੂੰ ਰੋਟੀ ਪਾਣੀ?
ਹਾਂ, ਨਾ ਮੈਨੂੰ ਤਾਂ ਮੈਨੂੰ ਤਾਂ ਨਹੀਂ ਦਿੱਤਾ।
ਇਹ ਦਰਸ਼ਨ ਤਾਂ ਕਹਿੰਦਾ ਮੈਨੂੰ ਦੇ ਜਾਂਦੇ ਆ।
ਇਹਨੂੰ ਤਾਂ ਦੇ ਦਿੰਦੇ, ਫਿਰ ਢਾਬੇ ਤੋਂ ਕਿੰਨਾ ਕੁ ਚਿਰ ਪੈਸਾ ਲਾਊਗਾ? ਮੈਂ ਤਾਂ ਨਹੀਂ ਇੱਥੋਂ ਉੱਠ ਖੜਾ।
ਹੂੰ ਹੂੰ ਹੂੰ
ਆਪਾਂ ਕਿੱਥੋਂ ਦੇਵਾਂਗੇ ਪੈਸੇ?
ਜੀ, ਆਪਾਂ ਇੱਕ ਵਾਰੀ ਹਾਲਾਤ ਵਿਖਾ ਦਈਏ ਜਿੱਥੇ ਇਹ ਰਹਿੰਦੇ ਆ। ਅ, ਅੰਦਰ ਆ ਜੇ ਕੈਮਰਾ, ਮੈਨੂੰ ਕਹਿੰਦਾ ਤਸਵੀਰਾਂ ਦਿਖਾ ਦੇ। ਆਹ ਦੋ ਦੁਕਾਨਾਂ ਬਣੀਆਂ ਹੋਈਆਂ ਇਹ, ਇੱਕ ਦਾਣਾ ਮੰਡੀ ਦੇ ਵਿੱਚ ਬੈਠੇ ਆ। ਆਹ ਦੁਕਾਨਾਂ ਕੋਈ ਇਹਨੂੰ ਸ਼ਟਰ ਨਹੀਂ ਲੱਗਿਆ, ਕੁਛ ਨਹੀਂਗਾ ਤੇ ਕੋਈ ਇਹਨਾਂ ਕੋਲੇ ਪ੍ਰਬੰਧ ਨਹੀਂਗਾ। ਇੱਧਰ ਜਾਂ ਤਾਂ ਚੁੱਲ੍ਹੇ 'ਚ ਇੱਧਰ ਇੱਟਾਂ ਬਾਲ ਲੈਂਦੇ ਆ ਕਦੇ, ਆਹ ਚਾਰ ਇੱਟਾਂ ਰੱਖ ਕੇ। ਆਹ ਇਹਨਾਂ ਤਵਾ ਦਿਖਾਇਓ ਕੈਮਰਾ ਮੈਨੂੰ ਕਹਿੰਦਾ, ਆਹ ਤਵਾ ਵੇਖੋ, ਪਤਾ ਨਹੀਂ ਇਸ ਤੇ ਕਰਦੇ ਖਣੀ, ਇਹ ਤਾਂ ਗੋਬਰ ਨਾਲ ਲਿਬੜਿਆ ਹੋਇਆ, ਇਹਨਾਂ ਕੋਲ ਕੁਛ ਹੋਰ ਤਾਂ ਦਿੰਦਾ ਨਹੀਂਗਾ। ਤੇ ਆਹ ਚਾਰੇ ਪਾਸੇ ਤੁਹਾਨੂੰ ਗੋਬਰ ਹੀ ਗੋਬਰ ਦਿਸੂਗਾ। ਆਹ ਗੋਬਰ ਆ, ਆਹ ਦਿਖਾਇਓ ਕਿ ਕੀੜੇ ਕਿਵੇਂ ਫਿਰਦੇ ਆ। ਆਹ ਕੀੜੇ ਵੇਖੋ ਕਿਵੇਂ ਫਿਰਦੇ ਆ। ਇੱਧਰ ਭਾਂਡੇ ਵਿਖਾਇਓ, ਇੱਧਰ ਭਾਂਡਿਆਂ ਦਾ ਹਾਲਾਤ ਦਿਖਾਓ। ਇਹਨਾਂ ਭਾਂਡਿਆਂ ਦੇ ਵਿੱਚ ਇਹ ਜਿਹੜਾ ਆਪਦਾ ਅ, ਰੋਟੀ ਪਾਣੀ ਬਣਾਉਂਦੇ ਆ। ਆਹ ਹਾਲਾਤ ਆ ਇਹਨਾਂ ਦੇ, ਵੇਖੋ ਲਿਬੜਿਆ ਤਿਬੜਿਆ ਸਭ ਸਮਾਨ ਪਿਆ। ਆਹ ਲੂਣ ਆ ਮੇਰੇ ਹਿਸਾਬ ਨਾਲ, ਹਨਾ? ਲੂਣ ਆ ਇਹਦੇ ਚ, ਲੂਣ ਆ, ਹਾਂ। ਆਹ ਵੇਖੋ ਇਹਨਾਂ ਦੇ ਹਾਲਾਤ ਇਸ ਵਕਤ ਬਹੁਤ ਮਾੜੇ ਨੇ। ਇੱਕ ਨਰਕ ਭਰੀ ਜ਼ਿੰਦਗੀ ਕੱਟ। ਕੋਈ ਇੱਥੇ ਪੱਖਾ ਨਹੀਂਗਾ, ਕੋਈ ਪੱਖਾ ਨਹੀਂਗਾ, ਚਾਰੇ ਪਾਸੇ ਗੋਬਰੀ ਗੋਬਰਾ। ਆਹ ਲੀੜੇ ਵੇਖੋ, ਮੁਸ਼ਕ ਮਾਰਦਾ ਲੀੜਿਆਂ ਦੇ ਵਿੱਚੋਂ, ਗੰਦੇ ਲੀੜੇ ਆ ਇਹਨਾਂ ਦੇ ਉੱਪਰ। ਜਿਵੇਂ ਇੱਥੇ ਕਤੂਰੇ ਕੁੱਤੇ ਰਹਿੰਦੇ ਆ, ਉਹ ਵੀ ਕੁੱਤੇ ਇੱਥੇ ਆ ਕੇ ਪੈ ਜਾਂਦੇ, ਵਿੱਚ ਹੀ ਇਹ ਵੜ ਜਾਂਦੇ ਆ।
ਆ ਗੰਦੀ ਗੰਦੇ ਕੱਪੜੇ ਸਾਰੇ, ਮੁਸ਼ਕ ਮਾਰਦਾ ਗੰਦੇ ਵਿੱਚੋਂ। ਬਹੁਤ ਹਾਲਾਤ ਮਾੜੇ ਆ। ਚੰਗੇ ਖਾਨਦਾਨ ਚੋਂ ਆ। ਪਰਮਾਤਮਾ ਕਿਸੇ ਤੇ ਮਾੜਾ ਸਮਾਂ ਦਿਨ ਨਾ ਲਿਆਵੇ। ਕਹਿੰਦੇ ਉਹ ਪਿੰਗਲੇ ਨੂੰ ਪਹਾੜ ਤੇ ਚੜ੍ਹਾ ਦੇਵੇ, ਜਦੋਂ ਆਪਣੀ ਆਈ ਤੇ ਅੱਜ ਪਰਮਾਤਮਾ ਤੇ ਰਾਜੇ ਤੋਂ ਭੀਖ ਮੰਗਾ ਦੇਵੇ। ਗੋਬਰ ਆ ਚਾਰੇ ਪਾਸੇ ਪਿਆ, ਇੱਥੇ ਅਵਾਰਾ ਪਸ਼ੂ ਆ ਕੇ ਬਹਿ ਜਾਂਦੇ ਆ, ਵਿੱਚ ਹੀ ਇਹਨਾਂ ਦਾ ਰਹਿਣ ਸਵੇਰਾ ਬਣਿਆ ਹੋਇਆ। ਅਵਾਰਾ ਪਸ਼ੂ ਇੱਥੇ ਗੋਬਰ ਕਰਤਾ, ਇਹ ਚੱਕਦੇ ਨਹੀਂ ਗੋਬਰ, ਕਿਉਂਕਿ ਉਹ ਜਿਹੜੀ ਮਾਤਾ ਉਹ ਤੋਂ ਵੀ ਨਹੀਂ ਕੁਛ ਹੁੰਦਾ ਤੇ ਉਹ ਬਾਈ ਵੀ ਨਹੀਂ ਕਰਦਾ ਕੁਛ। ਲੋਕ ਦੇ ਜਾਂਦੇ ਆ। ਸਾਡੇ ਜਿਹੜੇ ਪੰਜਾਬੀ ਲੋਕ ਆ, ਉਹਨਾਂ ਦੇ ਬੜੇ ਜਿਗਰੇ ਆ, ਬੜੇ ਦਿਲ ਆ। ਜਦੋਂ ਕਿਸੇ ਦੇ ਹਾਲਾਤ ਵੇਂਹਦੇ ਆ ਤੇ ਉਹ ਉਸ ਬੰਦੇ ਦੇ ਹਾਲਾਤ ਨੂੰ ਦੇਖ ਕੇ ਸਭ ਕੁਝ ਦੇ ਜਾਂਦੇ ਆ। ਇੱਧਰ ਆ ਕੱਪੜੇ ਪਾਉਣ ਵਾਲੇ ਰੱਖੇ, ਪਾਉਣ ਵਾਲੇ ਆ, ਧੋਤੇ ਆ ਚੁ ਅੱਛਾ।
ਹਾਂਜੀ ਹਾਂਜੀ, ਚੁੰਨੀਆਂ, ਹਾਂ ਨਵੀਆਂ। ਹਾਂਜੀ, ਮੈਂ ਬਣਾਈਆਂ ਸੀ ਚੁੰਨੀਆਂ ਇਹ, ਬਠਿੰਡੋਂ ਬਣਾ ਕੇ ਲਿਆਏ ਸੀ ਮੇਰੀ ਭਰਜਾਈ ਨੂੰ ਲੈ ਕੇ ਨਾ।
ਹੂੰ
ਉਹ ਅੱਜ ਪੇਕੇ ਮੇਰੇ ਰਾਣੀਆਂ ਦੇ ਕੋਲੇ ਆ, ਜੈ ਜਿਵੇਂ ਨਗਰ ਤੋਂ ਵਾਲਾ ਸਰਸਾ, ਸਰਸਾ ਰਹਿ ਰਹਿ ਗਿਆ।
ਹੂੰ ਪੇਕੇ ਪੇਕੇ ਕਿੱਥੇ ਤੁਹਾਡੇ? ਹੈਂ? ਹੂੰ ਸਰਸਾ। ਹੂੰ
ਤੂੰ ਬੋਲੇ ਜਿਵੇਂ ਦਮਦਮਾ ਨਹੀਂ ਜਾਣਦੇ ਤੁਸੀਂ, ਉੱਥੇ ਆ ਮੇਰੇ ਕੂਕੇ ਬਹੁਤ ਆ ਤੇ ਨਾਮ ਧਰ ਗਏ ਉਹਨਾਂ ਨੇ ਨਾ।
ਹੂੰ ਹੂੰ ਜੀ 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 ਹੂੰ ਅੱਛਾ, ਕੂਕੇ ਨਾਮ ਧਾਰੀਆਂ ਚੋਂ ਹੋ ਤੁਸੀਂ, ਤੁਹਾਡਾ ਪੇਕਾ ਪਰਿਵਾਰ?
ਹਾਂਜੀ, ਸਾਰਾ ਨਿਧਾਨ ਕੇ ਸੰਤ ਕੇ ਬਹੁਤ ਇਹਨਾਂ ਨੇ ਮੇਲਾ ਮੂਲਾ ਪਹਿਲਾਂ ਬਹੁਤ ਕਰਾਉਂਦੇ ਹੁੰਦੇ ਸੀਗੇ।
ਹੂੰ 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 ਕੋਈ ਕੁਝ ਦੁਖਦਾ ਤਾਂ ਨਹੀਂ ਤੁਹਾਨੂੰ? ਕੋਈ ਦਵਾਈ ਬੂਟੀ ਦੀ ਲੋੜ ਹੋਵੇ?
ਨਾ ਜੀ, ਜਦੋਂ ਹੋਊਗੀ ਤੁਹਾਨੂੰ ਦੱਸ ਦਿਆਂਗੇ, ਪਰ ਅਸੀਂ ਨਹੀਂ ਤੁਹਾਡਾ ਚੱਕ ਲਈਏ ਮੇਰਾ ਅੱਗਾ।
ਹੂੰ ਹੂੰ ਹੁਣ ਤੁਹਾਨੂੰ ਕਿਹੜੀ ਚੀਜ਼ ਦੀ ਲੋੜ ਆ ਇੱਥੇ?
ਹੁਣ ਇੱਕ ਤਾਂ ਮੈਨੂੰ ਘਿਓ ਦੀ ਲੋੜ ਆ, ਤੁਹਾਨੂੰ ਸਿੱਧੀ ਗੱਲ ਦੱਸਦੀ, ਘਿਓ ਦੀ।
ਹੈਂ? ਘਿਓ? ਘਿਓ ਕੀ ਕਰਨਾ ਦੱਸੋ?
ਉਹ ਨਾ ਮੈਨੂੰ ਡਾਕਟਰ ਨੇ ਦੱਸਿਆ ਕੱਲ੍ਹ ਵੀ ਬਹੁਤ ਤਕਲੀਫ ਸੀ ਰਾਤ ਮੈਨੂੰ, ਵੀ ਮਾੜਾ ਮੋਟਾ ਤੂੰ ਖਾਏ ਪੀਏਂਗੀ ਤੇ ਮਾੜਾ ਮੋਟਾ ਆਪਦਾ ਕਰੇਂਗੀ।
ਹੂੰ ਹੂੰ
ਆਵੇ ਭਾਂਡੇ ਮਾਂਜੇ, ਮੇਰੇ ਸੱਟ ਮਾਰੀ ਆ, ਤੁਹਾਨੂੰ ਮੈਂ ਹੁਣ ਦੱਸ।
ਕਮਜ਼ੋਰੀ ਹੋਈ ਵੀ ਹੈ ਨਾ?
ਹਾਂਜੀ,
ਅੱਛਾ, ਘਿਓ ਲੈਣਾ ਤੇ ਹੋਰ ਕੀ ਲੈਣਾ?
ਤੇ ਦੁੱਧ ਇਹਨਾਂ ਨੂੰ ਆਖਿਆ ਮੈਨੂੰ ਦੇ, ਕਹਿੰਦਾ ਦੁੱਧ ਕੀ ਕਰਨਾ ਤੂੰ, ਸਾਡਾ ਦੁੱਧ ਪਿੱਛੇ ਰੌਲਾ ਪਿਆ ਰਾਤ।
ਹੂੰ
ਮੈਂ ਕਿਹਾ ਦੁੱਧ ਹੁਣ ਮੈਂ ਦੱਸ ਕੀ ਕਰਾਂ, ਮੈਂ ਕਿੱਥੋਂ ਲਿਆਵਾਂ ਦਾ।
ਹੂੰ
ਅੱਛਾ, ਦੁੱਧ ਭਾਵੇਂ ਡੈਰੀ 'ਚ ਕਿੰਨਾ ਲਿਆਉਣਾ ਤੂੰ, ਹੁਣ ਤੂੰ ਦੁੱਧ ਪੀਤਾ ਨਾ ਪਾ ਜੇ ਖਾਵਾਂ।
ਰੋਟੀ ਰੋਟੀ ਰੋਜ਼ ਖਾ ਕੇ ਪੈਂਦੇ ਤੇ ਕਈ ਭੁੱਖੇ ਵੀ ਪੈ ਜਾਂਦੇ ਹੋ?
ਨਹੀਂ ਨਹੀਂ, ਖਾ ਕੇ ਪੈਣੇ ਰੋਟੀ ਤਾਂ, ਪਰ ਮੈਂ ਬਈ ਰੋਟੀ ਨਹੀਂ ਖਾਧੀ ਜੀ।
ਹੂੰ
ਮੈਂ ਤੁਹਾਨੂੰ ਸਿੱਧੀ ਗੱਲ, ਚਾਹ ਪਾਣੀ ਦੀ ਸੇਵਾ ਦੱਸੋ ਪਹਿਲਾਂ ਮੈਨੂੰ।
ਹੂੰ
ਆਂਦਾ ਨਹੀਂ ਮੈਥੋਂ ਨਹੀਂ ਹੁੰਦਾ ਕੁਛ, ਨਹੀਂ ਹੁੰਦਾ ਤਾਂ ਮੈਂ ਤੇਰੇ ਨੂੰ, ਤੂੰ ਮੇਰੇ ਨੂੰ ਡਾਊਨ ਹੋਇਆ ਪਿਆ।
ਹੂੰ
ਮੈਂ ਤਾਂ ਫਿਰ ਵੀ ਸੱਟ ਵੱਜੀ ਆ, ਇਹਨਾਂ ਨੂੰ ਪੁੱਛ ਲਓ ਢਾਬੇ ਵਾਲਿਆਂ ਨੂੰ, ਸੱਟ ਮਾਰੀ ਮੇਰੇ ਆਪ ਸਰਪੇ ਨੂੰ ਪੁੱਛ ਲਓ ਸਾਡੇ।
ਹੂੰ ਹੂੰ
ਮੈਂ ਕੋਈ ਗਲਤੀ ਨਹੀਂ ਕੀਤੀ, ਇਹਨਾਂ ਮੁਤਾਬੀਆਂ ਨੇ ਚੱਕਿਆ ਰਾਤ, ਮੈਂ ਡਿੱਗ ਪਈ, ਮੈਂ ਬੁਖਾਰ ਇੰਨਾ ਚੜ੍ਹਿਆ ਮੈਨੂੰ।
ਹੂੰ
ਆਪਾਂ ਬੰਦੇ ਤੋਂ ਕਰਾਉਣਾ ਕੀ, ਜਦੋਂ ਬੰਦਾ ਉੱਠ ਕੇ ਆਪਦੇ ਟੱਬਰ ਨੂੰ ਨਾ ਪੁੱਛੂਗਾ, ਆਪਾਂ ਦੋ ਕਾਹਦੇ ਵਾਸਤੇ ਹੁੰਨੇ ਆ, ਦੱਸੋ ਮੈਨੂੰ।
ਹੂੰ ਹੂੰ ਰਾਤ ਨੂੰ ਡਰ ਨਹੀਂ ਲੱਗਦਾ? ਜਿਵੇਂ ਤੁਸੀਂ ਕਈ ਵਾਰ ਵੇਖਿਆ ਮੈਂ ਇਕੱਲੇ ਪਏ ਰਹਿੰਦੇ ਹੋ, ਜਿਵੇਂ ਕੋਈ ਬਾਹਰ ਨਹੀਂ ਗਾ, ਕੋਈ ਪੱਲੀ ਨਹੀਂ ਪਾਈ, ਅਵਾਰਾ ਪਸ਼ੂ ਫਿਰਦੇ ਆ, ਭੱਜ ਕੇ ਉੱਤੇ ਚੜ ਜਾਣ ਜਾਂ ਕੋਈ ਸ਼ਰਾਬੀ ਕਬਾਬੀ ਬੰਦਾ ਆ ਜੇ।
ਤੇ ਗਾਂ ਚੜ੍ਹ ਗਈ ਸੀ, ਮੈਂ ਤਾਂ ਹੀ ਆਵਾਜ਼ ਮਾਰੀ ਇਹਨਾਂ ਨੂੰ, ਮੇਰੀ ਸੁਣਦੇ ਨਹੀਂ। ਮੈਂ ਕਰਾਂ ਕਿ, ਮੈਂ ਕਿਹਾ ਨਾਲ ਚੱਲ, ਉੱਠ ਖੜ ਇੱਥੋਂ, ਚੱਲ ਗਏ ਇੱਥੋਂ ਕਿਸੇ ਪਾਸੇ। ਉਹਨੇ ਆਖਿਆ ਸਾਰਿਆਂ ਨੇ, ਇਹਨਾਂ ਨੇ ਆਖਿਆ ਵੀ ਥਾਂ ਤੂੰ ਬਦਲ ਕੇ ਆਪਦਾ ਵੇਖ ਲਓ। ਇਹਨਾਂ ਨੇ ਮੈਨੂੰ ਆਪ ਆਖਿਆ।
ਹੂੰ
ਫਿਰ ਚੇਅਰਮੈਨ ਮੇਰੇ ਕੋਲ ਇੱਕ ਦਿਨ ਆਇਆ, ਪੁੱਤ ਅਮ, ਆਪਣਾ ਪ੍ਰਧਾਨ ਮੰਤਰੀ ਨੇ ਵੀ ਆਖਿਆ ਵੀ ਕੁੜੀ ਮਾਰ ਦੂਗਾ ਸਾਡੀ, ਮੈਂ ਧੀ ਬਣਾਈ ਹੈ।
ਹੂੰ
ਧੀ ਬਣਾਈ ਇਹਨਾਂ ਨੇ, ਮੈਨੂੰ ਧੀ ਬਣਾਇਆ। ਰਾਤ ਤਿੰਨ ਵਾਰੀ ਆਏ ਮੇਰੇ ਕੋਲ ਪੁੱਛਣ, ਤਾਂ ਆਪ ਚੜਿਆ।
ਹੂੰ
ਫਿਰ ਮੈਂ ਹੁੰਗਦੀ ਹੁੰਗਦੀ, ਮੈਨੂੰ ਕਿਸੇ ਨੇ ਨਹੀਂ ਆਖਿਆ ਵੀ ਅਸੀਂ ਤੇਰਾ ਮੰਜਾ ਚੱਕਦੇ ਆ।
ਰਾਤ ਨੂੰ ਜਿਵੇਂ ਠੰਡ ਹੈ ਮਾਤਾ, ਠੰਡ ਹੈ, ਰਾਤ ਨੂੰ ਬਿਸਤਰਾ ਕਿਹੜਾ ਲੈਂਦੇ ਹੋ ਤੁਸੀਂ, ਪੈਂਦੇ ਹੋ ਫਿਰ?
ਕੋਈ ਬਿਸਤਰਾ ਨਹੀਂ ਮੇਰੇ ਕੋਲ ਤਾਂ ਫਿਰ ਮੈਂ ਕੀ ਕਰਾਂ ਫਿਰ ਜਦੋਂ ਕੋਈ ਸੁਣਦਾ ਨਹੀਂ।
ਬਿਸਤਰਾ ਐਂ ਹੀ ਪੈ ਜਾਂਦੇ ਹੋ? ਹੂੰ
ਇਹ ਤਾਂ ਉਧਰ ਕਰ ਲੈਂਦਾ, ਮੈਂ ਕਿਹਾ ਮੇਰੇ ਕੋਲੇ ਪੈ, ਉਧਰ ਲੈ ਜਾਂਦਾ ਮੰਜੀ ਪਰਲੇ ਪਾਸੇ, ਕਿਸੇ ਨੇ ਸੁੱਖ ਨਹੀਂ ਦੇਣਾ ਜੀ ਮੈਨੂੰ। ਸਿੱਧੀ ਗੱਲ ਆ, ਮੈਂ ਤੁਹਾਡੇ ਹੱਥ ਲਾਉਣੀ ਹੈ ਚੁੰਨੀ ਧਰਤੀਆਂ ਪੈਰੀ, ਮੈਂ ਕਿਸੇ ਦੀ ਬਾਤ ਨਹੀਂ ਮੰਨਦੀ।
ਹੂੰ
ਮੈਂ ਕਿਸੇ ਤੋਂ ਇੱਕ ਦਿਨ ਮੈਂ ਆਖਿਆ ਚਾਹ ਬਣਾ ਦੇ, ਰਾਤ ਵੀ ਮੈਂ ਆਖਿਆ ਚਾਹ ਬਣਾ ਦੇ।
ਨਹੀਂ, ਜਿਵੇਂ ਤੁਸੀਂ ਠੀਕ ਲੱਗਦੇ ਹੋ ਮੈਨੂੰ, ਤੁਹਾਨੂੰ ਐ ਨਹੀਂਗਾ ਵੀ ਜਿਹੜੇ ਤੁਹਾਡੇ ਲੀੜੇ ਪਏ ਆ ਉਹ ਕਿੰਨੇ ਹਲਾ ਮਾੜੇ ਆ, ਵਿੱਚ ਮਿੱਟੀ ਨਾਲ ਕੂੜੇ ਨਾਲ ਭਰੇ ਪਏ ਆ, ਵਾਲ ਆ ਜਾਨਵਰਾਂ ਦੇ ਵਿੱਚ, ਝਾੜ ਲਓ ਤੁਸੀਂ?
ਹਾਂਜੀ, ਉਹ ਤਾਂ ਉਹਨਾਂ ਦੇ ਆਪਣੇ ਦਾ ਹੈ ਨਹੀਂ, ਆਪਣੇ ਤਾਂ ਆਹ ਹੀ ਆ ਬਸ, ਮੇਰੇ ਤਾਂ ਆਹੀ ਆ, ਮੈਂ ਤਾਂ ਆਪਦੇ ਸਫਾਈ ਰੱਖਦੀ ਹਾਂ।
ਹੂੰ ਉੱਤੇ ਲੈਣ ਲੂਣ ਨੂੰ ਹੈ ਨਹੀਂ ਤੁਹਾਡੇ ਉੱਤੇ ਕੱਪੜੇ ਕੋਈ?
ਇਹਨੂੰ ਪਤਾ ਪੇਟੀ 'ਚ ਪਏ ਆ। ਮੈਂ ਆਪਦੇ ਹੱਥੀਂ ਰਜਾਈਆਂ ਬਣਾਈਆਂ, ਹੱਥੀਂ ਮੈਂ ਸਾਰਾ ਸਮਾਨ ਬਣਾਇਆ, ਭੂਰੇ ਬਣਾਏ ਆ।
ਹੂੰ
ਅ, ਘਰੇ ਕੈਪਟਨ ਆਇਆ ਵਿਚਾਰਾ, ਉਹਨੇ ਦਿਓਰ ਮੇਰੇ ਨੂੰ ਲਾਇਆ ਸੀਗਾ, ਦਿਓਰ ਮੇਰੇ ਨੇ ਕੈਪਟਨ ਨੂੰ।
ਹੂੰ ਹੂੰ
ਉਹਦਾ ਮੁੰਡਾ ਪਰਸੋਂ ਚੌਥੇ ਆਇਆ, ਉਹਨੇ ਮੈਨੂੰ ਸੌ ਰੁਪਏ ਦਿੱਤਾ ਤੇ ਉਹ ਵੀ ਇੱਕ ਦਿਨ ਖੋਹ ਲਿਆ ਇਹਨੇ ਮੈਥੋਂ।
ਹੂੰ
ਅੱਛਾ, ਜੇ ਮੈਂ ਹੁਣ ਪੈਸੇ ਹੱਥ 'ਚ ਰੱਖੂ, ਮੈਂ ਤਾਂ ਮੈਂ ਕਿਹਾ ਚੁੱਪ ਕਰ ਜਾ ਤੂੰ, ਪੈਸੇ ਆਇਆ ਅਗਲਾ ਉਹਦਾ, ਬੀਬੀ ਤੂੰ ਠੀਕ ਆ, ਮੇਰਾ ਪਤਾ ਲੈ ਲੈ ਜਾਂਦੇ ਆ। ਮੇਰੀ ਇੱਕ ਗੱਲ ਸੁਣੋ, ਮੈਂ ਕਿਸੇ ਨੂੰ ਨਹੀਂ ਮਾੜਾ ਕਿਹਾ ਤੇ ਮੈਨੂੰ ਤੰਗ ਕਰਦੀਆਂ ਬੁੜੀਆਂ।
ਹੂੰ ਹੂੰ
ਇਹ ਇੱਕ ਵਾਰ ਨਹੀਂ ਆਂਦਾ ਭਾਈ ਮੇਰੇ ਟੱਬਰ ਨੂੰ ਕਿਉਂ ਬੋਲਦੀਆਂ ਤੁਸੀਂ, ਗਲਤ ਬੋਲਦੀਆਂ, ਕੀ ਗੱਲ ਆ? ਇੱਥੇ ਕੇਲੀ ਹੈ ਕਿ ਕੇਲੀ ਕੇਲੀ ਵੱਜਦੀ ਹੈ ਇੱਥੇ ਚੇਲੀ ਜੀ, ਉਹ ਨਾ ਮੈਨੂੰ ਟਿਕਣ ਨਹੀਂ ਦਿੰਦੀ।
ਪੈਨਸ਼ਨ ਆਉਂਦੀ ਹੈ ਪੈਨਸ਼ਨ?
ਹਾਂ, ਫਿਰ ਸੁਣਾਉਂਦੀ, ਮੈਨੂੰ ਦਿੰਦਾ ਨਹੀਂ ਪੈਸਾ ਇੱਕ ਵੀ। ਮੈਂ ਕਿਹਾ ਤੂੰ ਮੈਨੂੰ ਟੀਕਾ ਟੂਕਾ ਲਵਾ ਦਿਆ ਕਰ ਕਿਸੇ ਵੇਲੇ ਵੇਲੇ, ਚੱਲ ਦਵਾਈ।
ਪੈਸੇ ਇਹਦੇ ਕੋਲੇ ਹੁੰਦੇ ਸਾਰੇ?
ਹਾਂਜੀ, ਇਹਨਾਂ ਨੇ ਰੱਖਿਆ। ਮੈਂ ਕਿਹਾ, ਮੈਂ ਕਿਹਾ- ਕਹਿੰਦਾ ਮੈਂ ਕਹਿੰਦਾ ਕਿਹਨੂੰ ਦੇਣੇ ਆ, ਚੱਲ ਤੂੰ, ਮੈਂ ਕਿਹਾ ਉੱਠ ਕੇ ਚੱਲ ਕਿਸੇ ਪਾਸੇ ਫੈਕਟਰੀ ਭਾਲ ਲੈਣੇ, ਚੱਲ ਮੈਂ।
ਹੂੰ ਜੀ। ਕੋ- ਕੋਈ ਇਹ ਦਾਰੂ ਦੂਰੂ ਪੀ ਲੈਂਦਾ, ਨਹੀਂ ਪੀਂਦਾ?
ਦਾਰੂ ਨੀ ਮੈਂ ਇਹਨੂੰ ਪੀਣ ਦੇਣੀ। ਮੈਂ ਦਾਰੂ ਰਾਤ ਪੀਤਾ ਤੇ ਮੈਨੂੰ ਗਾਲਾਂ ਇਹਨੇ ਬਹੁਤ ਕੱਢੀਆਂ। ਮੈਂ ਫਿਰ ਵੀ ਸਵਾ ਦਾ ਘੁੱਟ ਭਰ ਕੇ ਚੁੱਪ ਕਰਕੇ ਲੈ ਕੇ ਲੀੜਾ ਤੇ ਉੱਥੇ ਬਹਿ ਗਈ। ਤੇ ਮੈਨੂੰ ਸਾਰੇ ਵਿਚਾਰੇ ਆਖਣ ਵੀ ਬਾਬਾ ਧੰਨ ਤੂੰ ਆ ਲਖਵੀਰ ਜਿਹੜੀ ਕੱਟੀ ਜਾਨੀ ਹੈ, ਪੁੱਤਾਂ ਵਾਂਗੂ ਪਾਲਿਆ ਮੈਨੂੰ।
ਹੂੰ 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 ਹੂੰ
ਭਰਾ ਆਉਂਦਾ ਉਹ ਮੁੜ ਜਾਂਦਾ ਰੋ ਕੇ।
ਹੂੰ ਭਰਾ ਨੂੰ ਤਾਂ ਦੁੱਖ ਆਉਂਦਾ ਹੋਣਾ ਵੀ ਸਾਡੀ ਭੈਣ ਕਿਹੜੇ ਹਾਲਾਤਾਂ 'ਚ ਰਹਿ ਰਹੀ ਹੈ।
ਇੱਥੇ ਖਹਿਲ ਹਾਂ, ਉਹ ਬਹੁਤ ਰੋਂਦਾ। ਉਹ ਕਹਿੰਦੇ ਵੀ ਉੱਥੇ ਲੈ ਚੱਲਦੇ ਬਠਿੰਡੇ, ਉੱਥੇ ਬਹਿ ਜਾਓ।
ਹੂੰ ਪਰ ਤੂੰ ਇਹਨੂੰ ਨਹੀਂ ਛੱਡਦੀ।
ਇਹਨੂੰ ਨੀ। ਇਹਨਾਂ ਨੇ ਬਹੁਤ ਜ਼ੋਰ ਲਾਇਆ, ਪ- ਪ੍ਰਧਾਨ ਮੰਤਰੀ ਨੇ ਵੀ ਵਿਆਹ ਕਰਾ ਮੰਨੇ ਨਾ ਜੀ।
ਹੂੰ
ਮੈਂ ਦੁਨੀਆ ਦਾ ਨਾਂ ਰੋਸ਼ਨ ਕਰਨਾ,
ਹੂੰ
ਦੂਰੀ ਬਾਰੇ ਕੰਮ ਨਹੀਂ ਕਰਨਾ ਮੈਂ।
ਹੂੰ
ਅੱਛਾ, ਇਹ ਭਾਵੇਂ ਕੁਛ ਕਰੀ ਜਾਵੇ, ਮੈਂ ਤਾਂ ਵੀ ਨਹੀਂ ਬੋਲਦੀ ਵੀ ਤੂੰ ਨਾ ਮੇਰੇ ਵੇ ਜੁੱਤੀ ਵੇ।
ਹੂੰ ਉਹ ਕੁੱਟਦਾ ਮਾਰਦਾ ਤਾਂ ਨਹੀਂ ਤੁਹਾਨੂੰ? ਕੁੱਟਦਾ ਮਾਰਦਾ ਤਾਂ ਨਹੀਂ?
ਆਹ ਸੱਟ ਮਾਰੀ ਇੱਕ ਦਿਨ ਮੇਰੇ, ਮੈਂ ਤਾਂ ਵੀ ਚੁੱਪ ਕਰ ਗਈ ਇਹਨਾਂ ਨੇ।
ਕਿਹਨੇ ਮਾਰੀ ਸੱਟ?
ਮੈਂ ਤਾਂ ਵੀ ਚੁੱਪ ਕਰ ਗਈ, ਚੱਲ।
ਹੂੰ
ਪਿੱਛੇ ਜਿਹੀ ਵਾਹਵਾ ਚੱਲੀ ਗਿਆ, ਪੰਦਰਾਂ ਸੋਲਾਂ ਦਿਨ ਹੋ ਗਏ।
ਹੂੰ
ਸਰਬ ਆਇਆ, ਪੁੱਛ ਲਓ ਸਰਬੇ ਨੂੰ, ਆਂਦਾ ਤੂੰ ਤਾਂ ਐਂ ਕੁੱਟੀ ਜਾਵੇਂ ਝੋਟਾ, ਇਹਨੇ ਗਲਤੀ ਕੀ ਕੀਤੀ? ਅਸੀਂ ਅੰਨੇ ਤਾਂ ਨਹੀਂ ਵੀ ਕੋਈ ਬੰਦਾ ਨਹੀਂ ਯਾਰ ਘਰ ਵੜਦਾ, ਕੋਈ ਸ਼ਰਾਬ ਪੀ ਕੇ ਨਹੀਂ ਕੁੱਟੀਦਾ ਹੁੰਦਾ।
ਹੂੰ
ਕੀ ਮੱਝ ਕੁੱਟ ਲਈ ਤੇ ਕੀ ਕੰਧ ਕੁੱਟ ਲਈ ਤੇ ਕੀ ਟੱਬਰ ਕੁੱਟਦਾ, ਕੀ ਗਲਤੀ ਕੀਤੀ?
ਹੂੰ ਹੂੰ
ਰੋਟੀ ਪਿੱਛੇ ਲੜ ਪਏ ਰਾਤ, ਦੁੱਧ ਪਿੱਛੇ ਲੜ ਪਏ। ਮੈਂ ਦੁੱਧ ਕੁੱਟ ਦਿੰਦਾ, ਤੂੰ ਕਿਵੇਂ ਦੁੱਧ ਪੀ ਜਾਂਦਾ?
ਹੂੰ
ਚੋਰੀ ਬਹਿ ਕੇ ਵੇਖ ਲਓ।
ਹੂੰ
ਹੈਂ। ਅੱਛਾ, ਮੈਂ ਕਿਹਾ ਕੁੱਟ ਚੱਲ, ਮੈਂ ਲੋਕਾਂ ਨੂੰ ਦੁੱਧ ਮਿਲਦਾ ਤਾਂ ਮੈਨੂੰ ਚਾਹ ਵੀ ਘੁੱਟ ਦੀ ਮਿਲਦੀ।
ਜੇ ਕੋਈ ਤੈਨੂੰ ਪੈਸਾ ਦੇ ਜਾਂਦਾ ਹੈ, ਚਲੋ ਵੇਖ ਕੇ ਅਗਲਾ ਕਹਿੰਦਾ ਬਜ਼ੁਰਗ ਮਾਤਾ ਬੈਠੀ ਹੈ ਵਿਚਾਰੀ, ਗਰੀਬਣੀਆਂ ਦੇ ਦਿੰਦੇ ਆ, ਉਹ ਪੈਸੇ ਦੇ ਤੋਂ ਖੋਹ ਲੈਂਦਾ ਤੇ ਜਾਂ ਤੂੰ ਆਪ ਹੀ ਦੇ ਦਿੰਦੀ ਇਹਨੂੰ?
ਨਹੀਂ ਜੀ, ਮੈਂ ਫਿਰ ਵੀ ਰਹਿਮ ਕਰ ਲੈਣੀ। ਮੇਥੋਂ ਮੱਲੋ ਮੱਲੀ ਆਖੋ ਫੜਾ ਪੈਸੇ, ਫੜਾ ਪੈਸੇ। ਉਦਣ ਮੈਨੂੰ ਪੈਸੇ ਦੇ ਕੇ ਗਿਆ ਪ੍ਰਧਾਨ ਮੰਤਰੀ, ਇੱਥੇ ਖੜਾ ਰਿਹਾ, ਪੁੱਤ ਮੈਨੂੰ ਦੱਸ ਦੀ ਤੇਥੋਂ ਪੈਸੇ ਖੋਹ ਦੂੰ ਮੇਰੇ ਕੋਲੇ, ਜਾਂ ਤੂੰ ਆਪਦਾ ਟਾਈਮ ਪਾਸ ਕਰ। ਮੇਥੋਂ ਪੈਸਾ ਰਹਿਣ ਨਹੀਂ ਦਿੰਦਾ। ਮੈਂ ਕਿਹਾ
ਇਹ ਪੈਸੇ ਫਿਰ ਕਰਦਾ ਕੀ ਹੈ ਇਹ?
ਪੈਸੇ ਜੇਬ 'ਚ ਪਾ ਲੈਂਦਾ, ਕਰਨਾ ਕੀ ਇਹਨੇ। ਮੈਂ ਆਖਿਆ ਤੂੰ ਚੁੱਪ ਕਰਕੇ ਮੈਨੂੰ ਜੁੱਤੀ ਲਿਆ ਦੇ, ਹੋਰ ਨਹੀਂ ਤਾਂ।
ਅੱਛਾ, ਪੈਰਾਂ ਨੰਗੇ ਜੁੱਤੀ ਚਾਹੀਦੀ, ਲੈ ਦਈਏ ਤੁਹਾਨੂੰ? ਜੋੜੇ ਲੈ ਦਈਏ?
ਹਾਂਜੀ।
ਹੈ ਨਹੀਂ ਗੇ ਜੋੜੇ?
ਨਾ ਹੈ।
ਜੋੜੇ ਲਿਆ ਦਾਂਗੇ। ਹੋਰ ਚੀਜ਼ ਦੱਸੋ ਕੀ ਲੋੜ ਆ, ਲਿਆ ਦਾਂਗੇ ਆਪਾਂ।
ਮੈਂ ਤੈਨੂੰ ਆਖਿਆ ਸੀ ਮੇਰੀ ਮਿਹਨਤ ਵਾਲੀ ਗੱਲ ਆ, ਮੈਨੂੰ ਇੱਕ ਨਾ ਘਿਓ ਲਿਆ ਦਿਓ ਬਸ, ਮੈਨੂੰ ਅੱਧਾ ਕਿਲੋ ਘਿਓ ਚਾਹੀਦਾ ਤੇ ਹੋਰ ਮੈਂ ਕੁਛ ਨਹੀਂ ਮੰਗਦੀ।
ਹੂੰ ਨਹੀਂ, ਘਿਓ ਦਾ ਕੀ ਕਰਿਆ ਕਰੋਗੇ ਤੁਸੀਂ ਦੱਸੋ?
ਘਿਓ ਤੱਤਾ ਕਰਕੇ ਭੋਰਾ ਦਾਲ 'ਚ ਪਾ ਲਿਆ ਕਰੋ।
ਪਾਲਿਆ ਕਰੋਗੇ?
ਹਾਂਜੀ।
ਲਿਆ ਦਈਏ ਤੁਹਾਨੂੰ ਘਿਓ? ਚਲੋ ਘਿਓ ਵੀ ਲਿਆ ਦਾਂਗੇ ਤੁਹਾਨੂੰ, ਜੋੜੇ ਵੀ ਲੈ ਦਾਂਗੇ। ਹੋਰ ਦੱਸੋ,
ਤੇ ਬਸ ਉਹੀ ਸੇਵਾ ਤੁਹਾਡੀ।
ਕੋਈ ਬਿਸਤਰਾ ਚਾਹੀਦਾ?
ਬਿਸਤਰਾ ਲਿਆ ਦੂੰਗਾ, ਲੈ ਲਾਂਗੇ। ਇੱਥੋਂ ਇੱਥੋਂ ਜਾ।
ਬਿਸਤਰਾ ਲੈਣਾ? ਜਿਵੇਂ ਸਰਦੀ ਆ, ਤੁਸੀਂ ਬਜ਼ੁਰਗ ਹੋ, ਠੰਡ ਲੱਗਦੀ ਆ।
ਹਾਂ, ਮੈਂ ਤੁਹਾਨੂੰ ਦੱਸਾਂ ਗੱਲ, ਮੈਂ ਇੱਥੋਂ ਉੱਠਣ ਦਾ ਇਰਾਦਾ ਕਰੀ ਖੜੀ ਆਂ, ਆਵੇ ਬੰਨੀ ਬੈਠੀ ਹਾਂ।
ਹੂੰ
ਕੱਲ੍ਹ ਤੁਹਾਡੇ ਮਗਰੋਂ ਆਉਂਦੇ ਲੜ ਪਿਆ, ਆਂਦਾ ਬੰਨੀ ਬੈਠੀ ਗਰੜੀਆਂ।
ਹੂੰ
ਤਿੰਨ ਵਾਰੀ ਮੇਰੇ ਭੈਣ ਭਰਾ ਮੁੜ ਗਏ ਇੱਥੋਂ ਟਰਾਲੀ ਲੈ ਕੇ।
ਹੂੰ
ਇਹ ਬੁੜੀ ਖਹਿੜਾ ਨਹੀਂ ਛੱਡਦੀ, ਇਹਦਾ ਖਹਿੜਾ ਛੱਡਿਆ ਜਾਵੇ, ਮੈਂ ਸੌਖੀ ਵਸਾਂ।
ਹੂੰ ਹੂੰ ਕਿਸੇ ਭੈਣ ਭਰਾ ਦੀ ਯਾਦ ਆਉਂਦੀ ਹੈ?
ਇੱਥੋਂ ਨਿਕਲਣਾ ਚਾਹੁੰਦੀ ਹਾਂ ਮੈਂ। ਬਹੁਤ ਰੋਈ ਰਾਤ ਮੈਂ।
ਹੂੰ
ਮਾਂ ਪਿਓ ਮਰ ਗਿਆ, ਭੈਣ ਭਰਾ ਵੀ ਮਰ ਗਏ। ਜਦੋਂ ਭੈਣ ਭਰਾ,
ਹੂੰ ਕਿੰਨੇ ਭੈਣ ਭਰਾ ਸੀ ਤੁਸੀਂ?
ਭੈਣਾਂ ਮੇਰੀਆਂ ਪੰਜ ਸੀ।
ਹੈਗੇ ਆ ਪੰਜੇ?
ਆ ਪੰਜ, ਦੋ ਭੈਣਾਂ ਮਰ ਗਈਆਂ, ਇੱਕ ਭਦੌੜ ਸੀ, ਇੱਕ ਨੈਣੇ ਵਾਲੇ ਦੀ।
ਹੂੰ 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 ਹੂੰ
ਇਹਨਾਂ ਦੀਆਂ ਗੱਲਾਂ ਕੀ ਸੁਣਨੀਆਂ, ਗੱਲਾਂ ਕੱਚੀਆਂ ਹੀ ਆ ਜੀ। ਜਦੋਂ ਚੋਰੀ ਬਹਿ ਕੇ ਤੁਸੀਂ ਤਾਂ ਤੁਰ ਗਏ, ਮਗਰੋਂ ਮੈਨੂੰ ਗਾਲਾਂ ਕੱਢਣ ਲੱਗਿਆ, ਛੱਡ ਪਰੇ, ਕਹਿੰਦਾ ਮੇਰਾ ਲੀੜੇ ਕੱਢ ਮੇਰੇ ਲੀੜੇ ਤਾਂ ਮੈਂ ਤਾਂ ਸੰਭਾਲ ਕੇ ਰੱਖਦੀ ਜੀ ਵੀ ਕਿਤੇ ਕੋਈ ਲੈ ਲੂ ਨਾ ਜਾਵੇ, ਤੇ ਤਹਿ ਲਾ ਕੇ ਮੈਂ ਵਿੱਚ ਰੱਖ ਲਏ।
ਹੂੰ ਹੂੰ ਹੂੰ
ਅੱਛਾ, ਜਿਹੜਾ ਕੋਈ ਆਉਂਦਾ ਤੂੰ ਚੁੰਨੀ ਫੜਾ, ਸਾਰਾ ਫਲਾਣਾ ਚੁੰਨੀਆਂ ਮੈਂ ਪਿੰਦੇ ਪਿੰਦੇ ਵੇ ਸੋ ਚੁੰਨੀਆਂ ਦਿਖਾਵਾਂ, ਤੁਸੀਂ ਤਾਂ ਆਖੋਗੇ ਵਾਕਈ ਠੀਕ ਆ।
ਹੂੰ
ਮੈਂ ਹੁਣ ਬੰਨ੍ਹ ਕੇ ਹਟੀ ਹਾਂ ਤਹਿ ਲਾ ਕੇ ਤੇ ਸਰ ਪੇ ਲਾ ਦੇ, ਕੁੜੀ ਚੀਜ਼ ਬਹੁਤ ਸੋਹਣੀ ਸਾਂਭਦੀ ਆ।
ਹੂੰ ਹੂੰ ਚੁੰਨੀਆਂ ਤੈ ਤੈ ਮਾਰ ਕੇ ਰੱਖੀਆਂ ਚੁੰਨੀਆਂ?
ਪ੍ਰਧਾਨ ਮੰਤਰੀ ਨੂੰ ਪੁੱਛ ਲਵੇ ਜੀ। ਨਹੀਂ, ਉਹ ਚੁੰਨੀਆਂ ਹਾਂ ਤੈਅ ਮਾਰ ਕੇ ਰੱਖਿਆ ਸੀ, ਮੇਰੇ ਚੁੰਨੀਆਂ ਖਰਾਬ ਕਰਤੀਆਂ ਜੀ, ਕੀ ਕਰਾਂ ਮੈਂ, ਰਾਤ ਨੂੰ ਜਿਹੜੇ ਫਰੋਲ ਦਿੰਦਾ।
ਹੂੰ ਤੁਸੀਂ ਤਾਂ ਧੋਤੇ ਆ ਲੀੜੇ ਸਾਰੇ ਹਨਾ, ਧੋ ਲੈਂਦੇ ਹੋ?
ਹਾਂ, ਸਾਰੇ ਧੋਤੇ ਆ। ਮੈਂ ਤਾਂ ਮੈਂ ਦੁਖਦੇ ਹੱਥ ਨੇ, ਇਹ ਲੜਦੇ ਸੀ ਮੈਨੂੰ ਢਾਬੇ ਵਾਲੇ, ਨਾ ਪੁੱਤ ਐਸ ਵੇਲੇ ਲੀੜੇ ਧੋਈ ਦੇ ਹੁੰਦੇ।
ਹੂੰ
ਮੈਂ ਕਿਹਾ ਜੀ ਮੈਨੂੰ ਆ ਕਿੰਨਾ ਮਰਜ਼ੀ ਆਖੀ ਜਾਣ।
ਹੂੰ
ਆਹ ਵੇਖੋ,
ਹੂੰ ਧੋਤੇ ਆ ਲੀੜੇ ਹਨਾ?
ਇਹ ਤਾਂ ਮੈਂ ਲੀਲੇ ਸੂਟ ਸੀ ਮੇਰਾ ਦੇ ਤਾ।
ਹੂੰ ਤੈ ਮਾਰ ਕੇ। ਚਲੋ ਨਾ ਖਿਲਾਰੋ, ਨਾ ਖਿਲਾਰੋ, ਪਾਈ ਰੱਖੋ, ਕੋਈ ਨਹੀਂ ਕੋਈ ਨੀ, ਨਾ ਖਿਲਾਰੋ।
ਨਹੀਂ, ਚੁੰਨੀਆਂ ਤੁਹਾਨੂੰ ਵਿਖਾਉਣੀਆਂ, ਮੈਂ ਹੋਰ ਕੁਛ ਨਹੀਂ ਕਰਨਾ, ਮੈਂ ਚੁੰਨੀਆਂ ਵਿਖਾ ਕੇ ਤੁਹਾਨੂੰ ਫੇਰ ਮੈਂ ਵਿੱਚ ਪਾਉਣੀਆਂ, ਪਰ ਇਹਨਾਂ ਨੂੰ ਮਾੜਾ ਜਿਹਾ ਤਾੜ ਕੇ ਜਾਓ ਭਾਈ, ਜਿਵੇਂ ਆਖੋਗੇ ਉਵੇਂ ਕਰਨਾ ਪਊ।
ਹੂੰ ਹੂੰ ਮੈਂ ਕਹਿ ਦਿੰਦੇ ਕੋਈ ਨਹੀਂ ਵੀ ਲੜਦਾ ਤੁਹਾਡੇ ਨਾਲ, ਲੜੇ ਨਾ, ਆਪਾਂ ਇਹਨੂੰ ਇਹੀ ਕਹਿਣਾ, ਕਹਿ ਦਿੰਦੇ ਆ।
ਜੇ ਸੁਣੋ ਮੇਰੀ ਗੱਲ, ਕਮਰਾ ਲੈ ਦਿਓ ਸਾਨੂੰ ਇੱਥੋਂ, ਮੈਂ ਉੱਠਣਾ ਚਾਹੁੰਦੀ, ਮੈਂ ਲੁੱਚਪਣਾ ਨਹੀਂ ਵੇਖਣਾ, ਸਿੱਧੀ ਗੱਲ।
ਕੋਈ ਨੀ, ਮੈਂ ਕਹਿ ਦੇਣਾ ਨਾ ਖਿਲਾਰੋ, ਕੋਈ ਨੀ ਕੋਈ ਨੀ, ਚੁੰਨੀਆਂ ਤੁਹਾਡੀਆਂ ਬਹੁਤ ਸੋਹਣੀਆਂ, ਨਾ ਖਿਲਾਰੋ।
ਹਾਂਜੀ।
ਹਾਂ, ਹੈਗੀਆਂ ਚੁੰਨੀਆਂ।
ਨਹੀਂ, ਚੁੰਨੀਆਂ ਤਿੰਨ ਰੱਖੀਆਂ ਜੀ ਮੈਂ ਬਠਿੰਡੋਂ ਬਣਾ ਕੇ।
ਅੱਛਾ, ਨਵੀਆਂ ਚੁੰਨੀਆਂ ਰੱਖੀਆਂ ਹੈ?
ਹਾਂਜੀ, ਮੈਂ ਬਹੁਤ ਸੰਭਾਲ ਕਰਦੀ, ਮੇਰੀ ਪੇਸ਼ ਨਹੀਂ ਜਾਂਦੀ, ਮੈਂ ਕਰਾਂ ਕੀ।
ਅੱਛਾ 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 ਅੱਛਾ।
ਹਾਂਜੀ, ਮੈਂ ਨਹੀਂ, ਮੇਰੇ ਇੱਕ ਬੱਚਾ ਹੋ ਜਾਂਦਾ, ਜੜ ਲੱਗ ਜਾਂਦੀ ਮੇਰੇ।
ਜੀ ਜੀ, ਇਹ ਤਾਂ ਨਵੀਂ ਨਹੀਂ ਭਰਦੇ ਮਾਤਾ ਜਮਾ ਹੈ।
ਹਾਂਜੀ,
ਜੀ।
ਬਹੁਤ ਚਿਰ ਦੀਆਂ ਚੁੰਨੀਆਂ ਮੇਰੇ, ਸਾਲ ਹੋ ਚੱਲਿਆ ਸੀ।
ਇਹ ਕਿੰਨੇ ਸਾਲ ਪੁਰਾਣੀ ਹੈ?
ਪੁਰਾਣੀਆਂ ਨਹੀਂ, ਨਵੀਆਂ ਇਹ।
ਹੂੰ।
ਇਹ ਹੁਣ ਮੈਨੂੰ ਚੁੰਨੀਆਂ ਆਖੋ ਕੀ ਕਰਨੀਆਂ, ਮੈਂ ਕਿਹਾ ਮੈਂ ਲੈਣੀਆਂ, ਪਰ ਮੇਰੇ ਭਾਣਜੇ ਆ, ਸੁੱਖ ਨਾਲ ਭਾਣਜੀਆਂ, ਉਹਨਾਂ ਨੂੰ ਦੇਵਾਂਗੀ ਵਿਆਹ ਤੇ।
ਹੂੰ ਹੂੰ ਅੱਛਾ।
ਤੇ ਉਹ ਚੂੜੀਆਂ ਦੀ ਜੜ ਕੱਢਤੀ ਮੇਰੀਆਂ ਦੇ।
ਹਾਂ, ਨਵੀਆਂ ਚੁੰਨੀਆਂ, ਨਵੀਆਂ ਨਵੀਆਂ।
ਬਹੁਤ ਚਿਰ ਦੀ ਸੰਭਾਲ ਆ ਜੀ। ਮੈਂ ਨਹੀਂ ਨਹੀਂ, ਮੇਰੀ ਗੱਲ ਸੁਣੋ, ਇੱਕ ਨਾ ਮੈਨੂੰ ਲਿਫਾਫਾ ਚਾਹੀਦਾ ਅੱਡੋ ਅੱਡ, ਜਾਂ ਟੇਚੀ ਖੇਸ ਲਿਆ ਦੇ
ਇਹ ਤੁਸੀਂ ਲੈ ਲਿਆ ਕਰੋ, ਰੱਖੀਆਂ ਕਾਹਦੀ ਖਾਤਰ ਹੈ? ਲਿਫਾਫਾ ਦਵਾ ਦਿੰਨੇ ਤੁਹਾਨੂੰ, ਦਵਾ ਦਿੰਨੇ ਲਿਫਾਫਾ।
ਹੈਂ, ਜਾਂ ਮੈਨੂੰ ਜਾਂ ਮੈਨੂੰ ਟੇਚੀ ਖੇਸ ਚਾਹੀਦਾ, ਟੇਚੀ ਖੇਸ ਸਾਂਭ ਰਹਿਣਾ, ਸੂਟ ਬਣਾ ਕੇ ਰੱਖ ਲੂੰਗੀ ਇੱਕ ਅੱਧਾ।
ਲਿਆ ਦਿੰਨੇ, ਲਿਆ ਦਿੰਨੇ। ਅਹ ਮਾਤਾ ਨੇ ਵੇਖੋ ਚੁੰਨੀਆਂ ਕਿੰਨੀਆਂ ਸੋਹਣੀਆਂ ਤੇ ਸਾਂਭ ਕੇ ਰੱਖੀਆਂ ਹੋਈਆਂ। ਕੁਛ ਦਿਮਾਗ ਠੀਕ ਹੈ, ਦਿਮਾਗ ਠੀਕ ਹੈ। ਕਹਿੰਦੀ ਮੈਨੂੰ ਘਿਓ ਦੀ ਲੋੜ ਆ ਵੀ ਮੈਂ ਘਿਓ ਪਾ ਲਿਆ ਕਰੂੰਗੀ ਦਾਲ ਦੇ ਵਿੱਚ, ਘਿਓ ਵੀ ਦੇਵਾਂਗੇ ਇਹਨੂੰ ਲਿਆ ਕੇ। ਤੇ ਪੈਰਾਂ ਦੇ ਵਿੱਚੋਂ ਜੋੜੇ ਮੰਗਦੀ ਹੈ ਵੀ ਪੈਰ ਨੰਗੇ ਆ, ਠੰਡ ਲੱਗਦੀ ਹੈ। ਤੇ ਬਾਈ ਨਾਲ ਗੱਲ ਕਰਦੇ ਆ, ਉਹ ਕਹਿੰਦੀ ਆ ਮੈਨੂੰ ਪੈਸੇ ਦੇ ਕੇ ਜਾਂਦੇ ਆ, ਤੁਸੀਂ ਖੋਹ ਲੈਂਦੇ ਹੋ।
ਉਹ ਇਹਦੇ ਪ- ਮ- ਦਿਮਾਗ ਆਊਟ ਸਾਈਡ ਦਾ ਯਾਰ, ਕਿਉਂ ਖੋਹ ਲੈਣਾ? ਮੈਂ ਖੋਹ ਕੇ ਕਿੱਥੇ ਲੈ ਜਾਂਦਾ?
ਹਾਂ, ਪੈਸਾ ਗਿਣਨਾ।
ਮੈਂ ਪੈਸਾ ਪੈਸਾ ਗਿਣਨਾ।
ਉਹ ਕਹਿੰਦੀ ਘਿਓ ਲਿਆ ਦੇ ਮੈਨੂੰ।
ਆਓ ਤਾਂ ਘਿਓ ਮੰਗੀ ਜਾਂਦੀ, ਦੁੱਧ ਮੰਗੀ ਜਾਂਦੀ ਰੋਜ਼।
ਤੇ ਦੁੱਧ ਪੀਣਾ ਨਹੀਂ ਉਹਨੇ?
ਤੇ ਦਿਨਾ ਮੈਂ ਦੁੱਧ।
ਦੁੱਧ ਵੀ ਲਿਆ ਕੇ ਦੇ, ਘਿਓ ਵੀ ਲਿਆ ਕੇ ਦੇ, ਕਮਜ਼ੋਰੀ ਆਈ ਪਈ ਆ।
ਦੋ ਹੀ ਥਾਈਂ ਪਿਆ ਦੁੱਧ ਤੇ ਘਿਓ।
ਹਾਂ,
ਉਹ ਦੋ ਹੀ ਥਾਈਂ ਵੇਲਾ ਹੋਵੇ ਪਿਆ ਜੱਗ ਚ ਦੁੱਧ।
ਹੂੰ ਘਿਓ ਹੈ ਨਹੀਂ ਨਾ।
ਉਹ ਘਿਓ ਤਾਂ ਚੱਲ ਆ ਜਾਊਗਾ, ਘਿਓ ਤਾਂ ਪਾ-
ਨਹੀਂ ਨਹੀਂ ਆਏ ਨਾ, ਸਰੀਰ ਵੱਡਾ ਹੋ ਗਿਆ, ਕਮਜ਼ੋਰੀ ਆ ਗਈ, ਘਿਓ ਤਾਂ ਜ਼ਰੂਰੀ ਹੈ ਨਾ।
ਜ਼ਰੂਰੀ।
ਹੂੰ।
ਹਾਂ,
ਉਹ ਕਹਿੰਦੀ ਮੈਂ ਛੱਡ ਕੇ ਤੁਰਤਾ ਜਾਵਾਂ, ਪਰ ਮੇਰਾ ਮੋਹ ਵਾਲਾ ਹੁੰਦਾ, ਕਹਿੰਦੀ ਜਾਂਦੀ ਨਹੀਂ ਮੈਂ ਇਹਨੂੰ ਛੱਡ ਕੇ। ਮੇਰੇ ਭਰਾ ਵੀ ਲੈਣਾ ਸੀ, ਭਰਜਾਈਆਂ ਵੀ ਲੈਣ ਆਈਆਂ ਸੀ ਮੈਨੂੰ।
ਉਹ ਕਿਹੜਾ ਭਰਜਾਈਆਂ ਲੈਣੇ ਸੀ? ਭਰਜਾ ਭਰਜਾਈਆਂ ਤਾਂ ਭੈਣ ਹੀ ਆਉਂਦੇ ਆ।
ਹੂੰ।
ਉਹੀ ਤਾਂ ਖਰਾਬ ਕਰਦੇ ਆ,
ਹਾਂਜੀ, ਠੀਕ ਹੈ।
ਉਹੀ ਤਾਂ ਖਰਾਬ ਕਰਦੇ ਆ। ਹੋਰ ਉਹ ਤਾਂ ਰਲੇ ਫਿਰਦੇ ਗਾਂਹ ਦੀ ਗਾਂਹ।
ਹੂੰ। ਇੱਕ ਮਿੰਟ ਰੋਕ ਲੈਣਾ ਵੀਡੀਓ।
ਆਹੀ ਚੱਕਰ ਹੈ, ਆਹੀ ਚੱਕਰ ਹੈ, ਹੋਰ ਕੋਈ ਚੱਕਰ ਨਹੀਂ।
ਹੂੰ ਹੂੰ ਹੂੰ
ਆਹੀ ਚੱਕਰ ਹੈ, ਤਾਂ ਹੀ ਅਸੀਂ ਕਿਤੇ ਜਾਂਦੇ ਨਹੀਂ। ਅਸੀਂ ਆਸ਼ਰਮ ਕਿੱਲੇ ਅਸੀਂ ਘੋੜੇ ਵਰਗੇ ਹੋ ਜਾਂਗੇ, ਜੇ ਸਾਨੂੰ ਕੋਈ ਦੋਰੀ ਲੈ ਜੇ ਤਾਂ ਅਸੀਂ ਟੱਲੀ ਬਣ ਜਾਂਗੇ ਤੇ ਅਸੀਂ ਇਹਦਾ ਕੰਮ ਕਰਾਂਗੇ।
ਹੂੰ ਹੂੰ ਹੂੰ
ਅਸੀਂ ਅੱਜ ਤਾਂ ਤੇਰਾਂ ਹਜ਼ਾਰ ਰੁਪਇਆ ਲੈਣਾ ਹਾ ਸੌਣੀ ਤੇਰਾਂ ਹਾੜੀ ਇੱਥੇ ਬਗਾਨਿਆਂ ਨੂੰ ਸਾਂਭਿਆ।
ਹੂੰ ਹੂੰ
ਮੈਂ ਤੇਰਾਂ ਹਜ਼ਾਰ ਰੁਪਇਆ ਤਾਂ ਚਾਰ ਸਾਲ ਹੋ ਗਏ ਮੈਨੂੰ ਇੱਥੇ ਲੱਗੇ ਨੂੰ, ਨਾਲ ਮੈਂ ਟੈਂਟ ਪੱਟਣ ਨਹੀਂ ਦਿੱਤਾ।
ਹੂੰ।